ਇੱਥੇ ਪਾਣੀ ਵੀ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਫਿਰ ਗਿਆ। ਆ ਖੇਤ ਆ ਕਿੱਕਰ ਦੇ ਵਿੱਚ ਦੀ ਮੋਟਰ ਦਿੰਦੀ ਆ, ਕੋਠਾ ਜਿਹੜਾ ਚਿੱਟੇ ਰੰਗ ਦਾ ਪਾਣੀ 'ਚ ਡੁੱਬਿਆ ਹੋਇਆ। ਹੁਣ ਪਾਣੀ ਤਾਂ ਪਿੱਛੇ ਮੁੜ ਚੱਲਿਆ, ਪਰ ਇਹਨਾਂ ਲੋਕਾਂ ਦੀ ਜਿਹੜੀ ਤਕਲੀਫ ਆ ਉਹ ਹਜੇ ਪਿੱਛੇ ਨਹੀਂ ਮੁੜ ਰਹੀ, ਉਹ ਤਾਂ ਹਜੇ ਵੱਧਦੀ ਜਾ ਰਹੀ ਆ। ਕਿਉਂਕਿ ਜਿੰਨੀ ਫਸਲ ਬਾੜੀ ਸੀ, ਸਾਰਾ ਝੋਨਾ ਬੀਜਿਆ ਸੀ, ਕੁਝ ਸਬਜ਼ੀਆਂ ਬੀਜੀਆਂ ਸੀ ਕਿਸੇ ਨੇ, ਮੰਨ ਲਓ ਪਸ਼ੂਆਂ ਦਾ ਚਾਰਾ ਬੀਜਿਆ ਹੋਇਆ ਸੀ, ਕਿਸੇ ਦੀ ਮੱਕੀ ਬੀਜੀ ਹੋਈ ਸੀ, ਸਭ ਕੁਝ ਤਬਾਹ ਹੋ ਗਿਆ।
ਵੀਰਾਂ ਨੂੰ ਬੇਨਤੀ ਆ ਕਿ ਪਾਣੀ ਉੱਤਰ ਜਾਣ ਦਿਓ। ਹਰ ਇੱਕ ਬੰਦੇ ਦਾ ਚਾਰਾ ਤੇ ਤੂੜੀ ਹਰ ਇੱਕ ਬੰਦੇ ਦੀ ਖਰਾਬ ਹੋ ਗਈ ਆ।
ਜੀ।
ਬੜੇ ਵੱਡੇ ਵੱਡੇ ਟਰੱਕ ਭਰ ਕੇ ਤੂੜੀ ਦੇ ਆ ਰਹੇ, ਟਰਾਲੀਆਂ ਆ ਰਹੀਆਂ, ਤੇ ਅਸਲ ਜ਼ਰੂਰਤ ਉਦੋਂ ਆ ਕਿ ਜਦੋਂ ਪਾਣੀ ਉੱਤਰ ਜੇ, ਹਰ ਇੱਕ ਦੇ ਘਰ ਜਾਓ, ਉੱਥੇ ਵੇਖੋ ਤੇ ਡੰਗਰ ਕਿੰਨੇ ਬੱਝੇ ਆ ਤੇ ਉਹਦੇ ਕੋਲੇ ਤੂੜੀ ਉਹਨਾਂ ਨੂੰ ਪਾਉਣ ਦਾ ਕੋਈ ਪ੍ਰਬੰਧ ਹੈ। ਜੇ ਕਿਸੇ ਦੇ ਘਰੇ ਨਹੀਂ ਹੈਗੀ ਤੇ ਉਹਦੇ ਘਰੇ ਭਾਵੇਂ ਦੋ ਟਰਾਲੀਆਂ ਲਾ ਕੇ ਆ ਜਾਓ, ਤੇ ਜਿਹਦੇ ਹੈਗੀ ਉਹਦੇ ਪੰਡ ਵੀ ਦੇਣ ਦੀ ਜ਼ਰੂਰਤ ਨਹੀਂ ਗੀ। ਤੇ ਸਮੇਂ ਨੂੰ ਨਾ ਥੋੜਾ ਠਹਿਰਾਓ ਦੇ ਕੇ ਵੀ ਜ਼ਰੂਰਤ ਦੇ ਹਿਸਾਬ ਨਾਲ।
ਜ਼ਰੂਰ। ਬਾਪੂ ਜੀ ਦੇ ਕੋਲੇ ਪ੍ਰਸ਼ਾਦਾ ਵਾ ਤੇ ਨਾਲ ਦਾਲਾਂ ਵਾ, ਤੇ ਇਹ ਜਿੱਥੇ ਜਿੱਥੇ ਬੰਦੇ ਬੈਠੇ ਨੇ ਹਰ ਇੱਕ ਦੇ ਮੂੰਹ ਤੱਕਰ ਦਾਣਾ ਪਹੁੰਚਾ ਰਹੇ ਨੇ। ਇਹ ਦੋ ਢਾਈ ਲੱਖ ਲਾ ਕੇ ਪਹਿਲਾਂ ਉਹ ਸਰਜਰੀ ਕਰਾਈ ਆ, ਉੱਤੋਂ ਬਿਪਤਾ ਪੈ ਗਈ। ਮਤਲਬ ਇਸੇ ਤਰ੍ਹਾਂ ਦੀਆਂ ਬਹੁਤ ਕਹਾਣੀਆਂ ਨੇ ਜਿਹੜੀਆਂ ਤੁਹਾਨੂੰ ਇੱਥੇ ਆ ਕੇ ਪਤਾ ਲੱਗਣੀਆਂ, ਪਰ ਇੱਥੇ ਆਵੋ, ਐਵੇਂ ਟਰਾਲੀਆਂ ਭਰ ਭਰ ਨਾ ਲਿਆਵੋ, ਪਹਿਲਾਂ ਆਪ ਆਵੋ, ਆ ਕੇ ਦੇਖੋ, ਮਿਲੋ ਆ ਕੇ।
ਲੱਗਦੀ ਜ਼ਮੀਰ ਵਾਲੇ ਆ ਉਹਦੇ ਮੰਗਣ ਤੋਂ
ਜਿਹੜੇ ਜਾਗਦੀ ਜ਼ਮੀਰ ਵਾਲੇ ਆ ਉਹ ਤਾਂ ਮੰਗਦੇ ਨਹੀਂ। ਬਾਈ ਕਹਿੰਦਾ ਬੱਚੇ ਦੇ ਚੱਪਲਾਂ ਹੈ ਨਹੀਂ ਪੈਰਾਂ 'ਚ ਤੇ ਮੰਗਣ ਨੂੰ ਕਹਿੰਦਾ ਸ਼ਰਮ ਆਉਂਦੀ। ਇਹ ਉਹ ਲੋਕ ਨੇ ਜਿਹੜੇ ਭੱਜਦੇ ਨਹੀਂ ਟਰਾਲੀਆਂ ਮਗਰ। ਜਿਨ੍ਹਾਂ ਨੂੰ ਤੁਸੀਂ ਦੇਈ ਤੁਰੇ ਜਾਂਦੇ ਹੋ ਬਾਈ, ਉਹਨਾਂ ਨੇ ਉਹੀ ਚੱਪਲਾਂ ਇਹਨਾਂ ਨੂੰ ਵੇਚਣੀਆਂ ਬਾਅਦ 'ਚ। ਇਸ ਪਿੰਡ ਦੀਆਂ ਚਾਰ ਕੁੜੀਆਂ ਸਾਨੂੰ ਦੇਖ ਕੇ ਇੱਥੇ ਪਹੁੰਚੀਆਂ, ਆਪਣੀ ਗੱਲ ਕਰਨ ਵਾਸਤੇ ਆਪ ਅੱਗੇ ਆਈਆਂ ਵੀ ਅਸੀਂ ਆਪਣਾ ਘੱਟੋ ਘੱਟ ਦੱਸੀਏ ਤਾਂ ਸਹੀ, ਬਿਆਨ ਤਾਂ ਕਰੀਏ ਵੀ ਸਾਨੂੰ ਕੀ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਆ ਪਿੰਡ ਹੈਗਾ ਜੀ ਰੁਕਮਣ ਰੁਕਣੇ ਵਾਲਾ, ਤੇ ਪਰ ਇਸ ਪਿੰਡ ਦੇ ਜਿਹੜੀ ਬਸੋਂ ਵਾਲਾ ਪਾਸਾ ਸੀ ਉਹ ਤਾਂ ਬਚਿਆ ਹੋਇਆ ਵਾ, ਬੰਨ ਦੇ ਇੱਧਰਲੇ ਪਾਸੇ ਆ, ਤੇ ਜਿਹੜੀਆਂ ਇਹਨਾਂ ਦੀਆਂ ਪੈਲੀਆਂ ਵਾ ਉਹ ਸਾਰੀਆਂ ਬੰਨ ਦੇ ਵਿੱਚ ਆ ਦੇਖੋ।
ਰੁਕਣੇ ਵਾਲਾ ਜੀ,
ਔਰ ਜਿੰਨੇ ਆ ਘਰ ਦੇਖਦੇ ਆ ਇਹ ਉਹ ਪੈਲੀਆਂ ਦੇ ਵਿੱਚ ਬਣਾਏ ਹੋਏ ਘਰ ਆ ਲੋਕਾਂ ਦੇ, ਹਨਾ। ਜਿਵੇਂ ਖੇਤਾਂ ਦੇ ਵਿੱਚ ਆ ਕੇ ਘਰ ਬਣਾ ਲੈਂਦੇ ਆ। ਸਾਹਮਣੇ ਗੁਰਦੁਆਰਾ ਸਾਹਿਬ ਦਿੰਦਾ, ਉਹ ਕਿਹੜੇ ਪਿੰਡ ਦਾ ਜੀ ਗੁਰੂ ਘਰ? ਉਹ ਤਲੀ ਕਲਾਮ ਪਿੰਡ ਦਾ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦਿੰਦਾ ਵਾ।
ਉਹ ਤਲੀ ਕਲਾਮ ਆ ਜੀ।
ਤੇ ਹਾਂਜੀ, ਹਮ ਚੱਕਦਾ।
ਜਿਹੜਾ ਆਹ ਉੱਚਾ ਜਿਹਾ ਜੀ, ਉਹ ਹਮ ਚੱਕਦਾ, ਹਮ ਚੱਕਦਾ ਚੜ ਗਿਆ।
ਹਾਂਜੀ,
ਤੇ ਇਹ ਸਾਰੇ ਪਿੰਡ ਨੇ ਜਿਹੜੇ ਇਹ ਛੋਟੇ ਛੋਟੇ ਪਿੰਡ ਨੇ, ਜਿਵੇਂ ਸੌ ਸੌ ਦੋ ਦੋ ਸੌ ਵੋਟ ਆ ਪਿੰਡਾਂ ਦੀ।
ਨਹੀਂ ਸੱਤ ਅੱਠ ਸੌ ਹਜ਼ਾਰ ਦੇ ਵਾਲੇ ਇਹ ਨਹੀਂ, ਹਾਂ ਇਹ ਵੱਡੇ ਹੀ, ਹਾਂਜੀ।
ਅੱਛਾ, ਇੰਨੀ ਵੋਟ ਆ, ਵੱਡੇ ਪਿੰਡ ਹੀ ਆ ਫਿਰ ਤਾਂ। ਤੇ ਇੱਥੇ ਪਾਣੀ ਵੀ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਫਿਰ ਗਿਆ। ਆ ਖੇਤ ਆ ਕਿੱਕਰ ਦੇ ਵਿੱਚ ਦੀ ਮੋਟਰ ਦਿੰਦੀ ਆ, ਕੋਠਾ ਜਿਹੜਾ ਚਿੱਟੇ ਰੰਗ ਦਾ ਪਾਣੀ 'ਚ ਡੁੱਬਿਆ ਹੋਇਆ ਆ ਕਿੱਕਰ ਦੇ ਵਿੱਚ ਦੀ ਦਿੰਦਾ ਨਾ, ਉਹਦੇ ਉਹਦੇ ਆਹ ਦੇ ਸਾਹਮਣੇ।
ਹਾਂ, ਸਾਹਮਣੇ।
ਤੇ ਤੁਸੀਂ ਦੇਖੋ ਵੀ ਇਹ ਨਜ਼ਰ ਅੱਧਾ ਆਉਂਦਾ, ਅੱਧਾ ਪਾਣੀ 'ਚ ਡੁੱਬਿਆ ਹੋਇਆ।
ਖੰਭਾ ਨਾਲ ਲੱਗਦੇ ਖੰਭਾ।
ਤਕਰੀਬਨ ਉੱਥੇ ਪੰਜ
ਇਹਦਾ ਦਰਵਾਜ਼ਾ ਜਿਹੜਾ ਕੋਠੇ ਦਾ ਦੇਖੋ ਤੁਸੀਂ, ਅੱਧਾ ਪਾਣੀ 'ਚ ਆ, ਅੱਧਾ ਬਾਹਰ ਨਜ਼ਰ ਆ ਰਿਹਾ। ਪੰਜ ਪੰਜ ਫੁੱਟ ਪਾਣੀ ਤਕਰੀਬਨ ਉੱਥੇ ਹੈਗਾ ਹਨਾ। ਤੇ ਬਾਈ ਹੁਣੀ ਦੱਸਦੇ ਆ ਵੀ ਫੁੱਟ ਫੁੱਟ ਪਾਣੀ ਥੱਲੇ ਆ ਗਿਆ। ਆ ਜਿਹੜੀ ਵਿੱਚ ਦੀਂਦੀ ਆ ਤੁਹਾਨੂੰ ਪਹਾੜੀ ਕਿੱਕਰ ਦੀਆਂ ਟਾਹਣੀਆਂ, ਇਹ ਇੱਥੇ ਤੱਕ ਡੁੱਬਿਆ ਹੋਇਆ ਸੀ ਏਰੀਆ ਇਹ। ਹੁਣ ਪਾਣੀ ਤਾਂ ਪਿੱਛੇ ਮੁੜ ਚੱਲਿਆ, ਪਰ ਇਹਨਾਂ ਲੋਕਾਂ ਦੀ ਜਿਹੜੀ ਤਕਲੀਫ ਆ ਉਹ ਹਜੇ ਪਿੱਛੇ ਨਹੀਂ ਮੁੜ ਰਹੀ, ਉਹ ਤਾਂ ਹਜੇ ਵੱਧਦੀ ਜਾ ਰਹੀ ਆ। ਕਿਉਂਕਿ ਜਿੰਨੀ ਫਸਲ ਬਾੜੀ ਸੀ, ਸਾਰਾ ਝੋਨਾ ਬੀਜਿਆ ਸੀ, ਕੁਝ ਸਬਜ਼ੀਆਂ ਬੀਜੀਆਂ ਸੀ ਕਿਸੇ ਨੇ, ਮੰਨ ਲਓ ਪਸ਼ੂਆਂ ਦਾ ਚਾਰਾ ਬੀਜਿਆ ਹੋਇਆ ਸੀ, ਕਿਸੇ ਦੀ ਮੱਕੀ ਬੀਜੀ ਹੋਈ ਸੀ, ਸਭ ਕੁਝ ਤਬਾਹ ਹੋ ਗਿਆ, ਸਭ ਕੁਝ ਬਚਿਆ ਕੁਝ ਨਹੀਂ, ਕੱਖ ਨਹੀਂ ਬਚਿਆ। ਔਰ ਮਜ਼ਦੂਰਾਂ ਦੇ ਘਰ ਇੰਨਾ ਮੀਂਹ ਪਿਆ, ਘਰ ਪਾਟ ਗਏ, ਤੇੜਾਂ ਛੱਡ ਗਏ ਘਰ। ਔਰ ਛੋਟੇ ਕਿਸਾਨ ਆ ਜਿਹੜੇ ਕਿੱਲੇ ਦੋ ਕਿੱਲੇ ਵਾਲੇ, ਉਹ ਜਮਾਂ ਤਬਾਹ ਹੋ ਗਏ ਕਿਸਮ ਦੇ। ਔਰ ਸਭ ਤੋਂ ਵੱਡੀ ਮਾਰ ਉਹਨਾਂ ਲੋਕਾਂ ਨੂੰ ਪਈ ਆ ਜਿਨ੍ਹਾਂ ਨੇ ਮਾਮਲੇ ਤੇ ਜ਼ਮੀਨਾਂ ਲੈ ਲੈ ਕੇ ਬੀਜੀਆਂ ਹੋਈਆਂ। ਕਿਸੇ ਨੇ ਦਸ ਕਿੱਲੇ ਮਾਮਲੇ ਤੇ ਲਏ, ਕਿਸੇ ਨੇ ਵੀਹ ਕਿੱਲੇ ਮਾਮਲੇ ਤੇ ਲਏ ਹੋਏ ਸੀ, ਤੇ ਉਹ ਬੰਦਿਆਂ ਦੀ ਫਸਲਬਾੜੀ ਉੱਡ ਗਈ, ਡੁੱਬ ਗਈ ਸਾਰੀ।
ਠੇਕਾ ਕਹਿੰਦੇ ਠੇਕਾ।
ਹੁਣ ਮਾਮਲਾ ਤਾਂ ਦੇਣਾ ਹੀ ਪੈਣਾ ਉਹਨਾਂ ਨੂੰ, ਤੇ ਉਹਨਾਂ ਦੀ ਗਾਂਹ ਜਿਹੜੀ ਫਸਲ ਦੀ ਬਿਜਾਈ ਹੋਣੀ ਆ ਉਹ ਵੀ ਬੜੀ ਔਖੀ ਆ, ਕਿਉਂਕਿ ਇੰਨਾ ਗੰਦ ਮੰਦ ਪਾਣੀ ਪਿੱਛੇ, ਰੇਤਾ ਮਿੱਟੀ ਇੰਨਾ ਆ ਗਿਆ ਪਿੱਛੋਂ ਰੁੜ ਰੁੜ, ਦੁਬਾਰਾ ਇਹ ਜ਼ਮੀਨਾਂ ਨੂੰ ਵਾਹੀਯੋਗ ਕਰਨ ਵਾਸਤੇ ਬੜੀ ਵੱਡੀ ਮੁਸ਼ੱਕਤ ਕਰਨੀ ਪੈਣੀ। ਤੇ ਸਾਡੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਪੰਜਾਬ ਦੇ ਲੋਕ ਮਦਦ ਵਾਸਤੇ ਅੱਗੇ ਵਧੇ ਹੋਏ ਨੇ ਉਹਨਾਂ ਨੂੰ ਖਾਸ ਕਰਕੇ ਵੀ ਆਪਾਂ ਮਦਦ ਕਰਨੀ ਆ, ਠਰਮੇ ਨਾ ਕਰੀਏ। ਹੋਰ ਵੀਹ ਦਿਨ ਮਹੀਨਾ ਲੱਗੂ ਹਜੇ, ਪਾਣੀ ਥੱਲੇ ਘਟ ਜਾਊਗਾ। ਪਾਣੀ ਘਟਣ ਤੋਂ ਬਾਅਦ ਇਹਨਾਂ ਦੀ ਬਿਜਾਈ ਕਰਾਉਣੀ ਆ ਔਰ ਆ ਕੇ ਇਹਨਾਂ ਦੇ ਘਰਾਂ ਦੀ ਮੁਰੰਮਤ ਕਰਾਉਣੀ ਆ, ਇਹਨਾਂ ਨੂੰ ਕਣਕ ਦੇ ਬੀਜ ਦੇਣੇ ਆ ਔਰ ਇਹਨਾਂ ਨੂੰ ਖਾਦ ਦੇਣੀ ਆ ਔਰ ਡੀਜ਼ਲ ਚਾਹੀਦਾ ਵਾਹ ਵਾਹੀ ਵਾਸਤੇ। ਜਿੱਥੇ ਜ਼ਿਮੀਂਦਾਰਾਂ ਨੂੰ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ, ਉੱਥੇ ਮਜ਼ਦੂਰਾਂ ਨੂੰ ਘਰ ਨੂੰ ਦੁਬਾਰਾ ਚਲਾਉਣ ਵਾਸਤੇ, ਉਹ ਚੁੱਲ੍ਹੇ ਦੀ ਅੱਗ ਨੂੰ ਦੁਬਾਰਾ ਬਾਲਣ ਵਾਸਤੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਜ਼ਰੂਰਤਾਂ ਵਾ। ਤੇ ਜਿਹੜੇ ਲੋਕ ਇੱਥੇ ਹੁਣ ਇਸ ਟਾਈਮ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਜਾਂ ਸਮਾਨ ਦੀਆਂ ਲਈ ਆਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਹੁਣ ਥੋੜ੍ਹਾ ਜਿਹਾ ਰੁਕ ਕੇ ਆਪਾਂ ਦੇਖ ਕੇ ਚੀਜ਼ਾਂ ਉਹ ਲਿਆਈਏ, ਆ ਕੇ ਦੇਖ ਕੇ ਜਾਈਏ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਇੱਥੇ। ਤੇ ਇੱਕ ਇੱਥੋਂ ਦੇ ਇਲਾਕੇ ਦੇ ਪ੍ਰਬੰਧਕਾਂ ਨੂੰ, ਸਰਪੰਚਾਂ ਨੂੰ, ਪਿੰਡਾਂ ਦਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਜਾਂ ਜਿਹੜੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਉਹਨਾਂ ਨੂੰ ਵੀ ਕਿਤੇ ਰਸਤੇ 'ਚ ਜਿੱਥੋਂ ਟਰਾਲੀਆਂ ਆ ਰਹੀਆਂ ਆਪਾਂ ਉੱਥੇ ਕੋਈ ਬੰਦੇ ਆਪਣੇ ਬਿਠਾ ਦਈਏ, ਉਹਨਾਂ ਟਰਾਲੀਆਂ ਨੂੰ ਰੋਕ ਕੇ ਉੱਥੇ ਹੀ ਸਮਝਾਈਏ ਵੀ ਤੁਸੀਂ ਕਿੱਥੇ ਇੱਕ ਥਾਂ ਤੇ ਇਹ ਚੀਜ਼ਾਂ ਨੂੰ ਡੰਪ ਕਰ ਲਈਏ। ਜਿਵੇਂ ਪਿੰਡ ਡੁੱਬਿਆ, ਜਿਹੜੇ ਬਾਈ ਹੁਣਾਂ ਨੇ ਨਾਮ ਲਿਆ, ਕਿਹੜੇ ਕਿਹੜੇ ਪਿੰਡ ਡੁੱਬੇ ਜੀ?
ਇਹ
ਇੱਕ ਤਲੀ ਕਲਾਂ ਮੈਂ ਤਲੀ ਕਲਾਂ ਬਡਾਲੀ ਤੇ ਧੀਰਾ ਕਾਰਾ ਨੇ ਲਾਲ ਵੇਰਾ ਹਮ ਚੱਕ ਬਡਾਲਾ
ਬਡਾਲਾ ਹੋ ਗਿਆ, ਹਮਰਚੱਕ, ਬਡਾਲਾ, ਇਹ ਪਿੰਡ ਡੁੱਬ ਗਏ ਹਨਾ। ਹੁਣ ਇਹਨਾਂ ਪਿੰਡਾਂ ਦੇ ਸਰਪੰਚਾਂ ਦੇ ਤੁਸੀਂ ਨੰਬਰ ਲਵੋ, ਗੱਲ ਕਰਕੇ ਉਹਨਾਂ ਨੂੰ ਸਪੁਰਦ ਕਰੋ।
ਕਿਸਮ ਸਵਾਲੀ ਬਾਤੀ। ਹਾਂਜੀ।
ਜਿਹੜਾ ਤੁਸੀਂ ਰਾਸ਼ਨ ਲੈ ਕੇ ਆ ਰਹੇ ਹੋ ਨਾ ਜਾਂ ਪਸ਼ੂਆਂ ਦੀ ਫੀਡ ਲੈ ਕੇ ਆ ਰਹੇ ਹੋ, ਉਹਨਾਂ ਨੂੰ ਉਹਨਾਂ ਦੇ ਸਪੁਰਦ ਕਰੋ, ਉਹ ਫਿਰ ਆਪਦੇ ਪਿੰਡ 'ਚ ਸਹੀ ਥਾਵਾਂ ਤੇ ਵੰਡਣ। ਉਹਨਾਂ ਨਾਲ ਗੱਲ ਕਰੀਏ, ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਦੋਨਾਂ ਨੂੰ ਸੱਦ ਕੇ ਦੋਨਾਂ ਨਾਲ ਗੱਲ ਕਰੀਏ ਵੀ ਦੇਖੋ ਤੁਹਾਡੀ ਪਾਰਟੀਬਾਜ਼ੀ ਜਾਂ ਤੁਹਾਡੀ ਸਮੱਸਿਆ ਜਿਹੜੀ ਉਹ ਆਪਦੀ ਅੱਡ ਰੱਖ ਕੇ ਇਹ ਇੱਕ ਅੱਖ ਨਾਲ ਦੇਖ ਕੇ ਸਾਰਿਆਂ ਨੂੰ ਲੋੜਵੰਦਾਂ ਨੂੰ ਇਹ ਸਮਾਨ ਸਾਡਾ ਵੰਡ ਦਿਓ, ਤਾਂ ਜੋ ਜਿਹੜੀਆਂ ਸੜਕਾਂ ਤੇ ਲੋਕ ਖੜੇ ਨੇ ਮੁਫਤਖੋਰ, ਉਹਨਾਂ ਨੂੰ ਲੁਟਾਓ ਨਾ, ਉਹਨਾਂ ਨੂੰ ਨਾ ਦੇਵੋ। ਬਾਕੀ ਫਿਰੋਜ਼ਪੁਰ ਇਲਾਕੇ 'ਚ ਉਹਨਾਂ ਸਮਾਨ ਨਹੀਂ ਆ ਰਿਹਾ ਜਿੰਨਾ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਜਾਂ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਸਮਾਨ ਪਹੁੰਚ ਗਿਆ ਵਾ।
ਨਹੀਂ ਜੀ, ਸਮਾਨ ਵਾਲਾ ਮੇਰਾ ਮਲਾਹ ਪਿੰਡ ਹੈ।
ਤੇ ਮੈਂ ਬੇਨਤੀ ਕਰਨੀ ਚਾਹਣਾ ਕਿ ਸਮਾਨ ਦੀ ਨਾ ਇੱਥੇ ਤੁਸੀਂ ਆਹ ਨਜ਼ਰ ਮਾਰੋਗੇ, ਇੱਥੋਂ ਤਕਰੀਬਨ ਛੇ ਸੱਤ ਕਿਲੋਮੀਟਰ ਤੱਕ ਪਾਣੀ ਪਾਣੀ ਆ।
ਜੀ।
ਤੇ ਤੁਹਾਡੇ ਸਾਰੇ ਚੈਨਲ ਵੇਖਣ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਪਾਣੀ ਉੱਤਰ ਜਾਣ ਦਿਓ। ਹਰ ਇੱਕ ਬੰਦੇ ਦਾ ਚਾਰਾ ਤੇ ਤੂੜੀ ਹਰ ਇੱਕ ਬੰਦੇ ਦੀ ਖਰਾਬ ਹੋ ਗਈ ਆ।
ਜੀ।
ਬੜੇ ਵੱਡੇ ਵੱਡੇ ਟਰੱਕ ਭਰ ਕੇ ਤੂੜੀ ਦੇ ਆ ਰਹੇ, ਟਰਾਲੀਆਂ ਆ ਰਹੀਆਂ, ਤੇ ਅਸਲ ਜ਼ਰੂਰਤ ਉਦੋਂ ਆ ਕਿ ਜਦੋਂ ਪਾਣੀ ਉੱਤਰ ਜੇ, ਹਰ ਇੱਕ ਦੇ ਘਰ ਜਾਓ, ਉੱਥੇ ਵੇਖੋ ਤੇ ਡੰਗਰ ਕਿੰਨੇ ਬੱਝੇ ਆ ਤੇ ਉਹਦੇ ਕੋਲੇ ਤੂੜੀ ਉਹਨਾਂ ਨੂੰ ਪਾਉਣ ਦਾ ਕੋਈ ਪ੍ਰਬੰਧ ਹੈ। ਜੇ ਕਿਸੇ ਦੇ ਘਰੇ ਨਹੀਂ ਹੈਗੀ ਤੇ ਉਹਦੇ ਘਰੇ ਭਾਵੇਂ ਦੋ ਟਰਾਲੀਆਂ ਲਾ ਕੇ ਆ ਜਾਓ, ਤੇ ਜਿਹਦੇ ਹੈਗੀ ਉਹਦੇ ਪੰਡ ਵੀ ਦੇਣ ਦੀ ਜ਼ਰੂਰਤ ਨਹੀਂ ਗੀ। ਤੇ ਸਮੇਂ ਨੂੰ ਨਾ ਥੋੜਾ ਠਹਿਰਾਓ ਦੇ ਕੇ ਵੀ ਜ਼ਰੂਰਤ ਦੇ ਹਿਸਾਬ ਨਾਲ।
ਜ਼ਰੂਰਤ ਨਹੀਂ,
ਉਸੇ ਵਿੱਚ ਨਹੀਂ
ਹੁਣ ਆਪਾਂ ਇੱਥੇ ਵੇਖ ਸਕਦੇ ਹਾਂ ਵੀ ਪਾਣੀ ਉੱਧਰ ਆਇਆ, ਇਹ ਜ਼ਰੂਰੀ ਨਹੀਂ ਕਿ ਪਾਣੀ ਆਇਆ, ਇੱਥੋਂ ਜਿੰਨੇ ਵੀ ਆ ਘਰ ਆ ਨਾਲ ਨਾਲ ਸਾਰਿਆਂ ਦੀਆਂ ਜ਼ਮੀਨਾਂ ਉੱਧਰ ਆ।
ਉਧਰ ਆ
ਤੇ ਅੱਜ ਤੋਂ ਹੁਣ ਜਿਹਦਾ ਝੋਨਾ ਬਰਬਾਦ ਹੋ ਗਿਆ, ਤਕਰੀਬਨ ਝੋਨੇ ਤੇ ਇੱਕ ਏਕੜ ਤੇ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਖਰਚਾ ਕਰ ਲਿਆ। ਹੁਣ ਦੁਬਾਰਾ ਖਰਚਾ ਹੀ ਸ਼ੁਰੂ ਹੋਣਾ, ਮਿਲਿਆ ਕੁਛ ਨਹੀਂ, ਖਰਚਾ ਸ਼ੁਰੂ ਹੋਣਾ ਕਣਕ ਬਿਜਾਈ ਹੁਣ ਤੋਂ ਲੈ ਕੇ ਮਈ ਤੱਕ ਖਰਚਾ ਹੋਣਾ ਵਾ। ਮਈ ਦੇ ਵਿੱਚ ਜਾ ਕੇ ਕਣਕ ਜਿਹੜੀ ਅਪ੍ਰੈਲ ਦੇ ਵਿੱਚ ਵਿਸਾਖੀ ਤੋਂ ਬਾਅਦ ਚ ਵੱਢੀ ਜਾਏਗੀ, ਤੇ ਮਈ ਦੇ ਵਿੱਚ ਜਾ ਕੇ ਉਹਨਾਂ ਦੇ ਘਰ 'ਚ ਮੁੜ ਕੁਛ ਆਉਣਾ ਵਾ।
ਪੈਸਾ ਆਉਣਾ, ਹੂੰ
ਤੇ ਜਿਹਦੇ ਬੱਚੇ ਪੜ੍ਹ ਰਹੇ ਆ, ਜਿਹਦੇ ਘਰ ਦੇ ਵਿੱਚ ਕਿਸੇ ਨੇ ਬੱਚੇ ਨੂੰ ਮੋਟਰਸਾਈਕਲ ਲੈ ਕੇ ਦੇਣਾ, ਕੋਈ ਬੱਚਾ ਮੋਬਾਈਲ ਦੀ ਡਿਮਾਂਡ ਕਰ ਰਿਹਾ, ਕਿਸੇ ਨੇ ਬੱਚੀ ਦਾ ਵਿਆਹ ਕਰਨਾ, ਤੇ ਹਰ ਇੱਕ ਦੀਆਂ ਆਪਣੀਆਂ ਆਪਣੀਆਂ ਲੋੜਾਂ ਤੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੌਕੇ ਨੂੰ ਵੇਖ ਕੇ, ਜਿਵੇਂ ਗੁਰੂ ਸਾਹਿਬ ਨੇ ਆਖਿਆ ਵੀ ਅਕਲੀ ਕੀਚੇ ਦਾਨ, ਤੇ ਅਕਲ ਦੇ ਨਾਲ ਦਾਨ ਵੀ ਜਿਹੜਾ ਕਰਨਾ ਵਾ, ਤੇ ਉਹ ਧਿਆਨ ਨੂੰ ਰੱਖ ਕੇ ਵੀ ਲੋਕਾਂ ਦੀਆਂ ਨਿਰਾ ਸਿਰਫ ਉਹ ਨਹੀਂ ਕਿ ਆਪਾਂ ਸੁੱਟਣਾ ਨਹੀਂਗਾ। ਅੱਜ ਕੱਲ੍ਹ ਸੁੱਟਣ ਦੇ ਨਾਂ ਤੇ ਲੁੱਟਿਆ ਜਾ ਰਿਹਾ ਜੇ, ਬਹੁਤ ਜ਼ਿਆਦਾ ਲੁੱਟਿਆ
ਲੁੱਟਿਆ ਜਾ ਰਿਹਾ।
ਲੁੱਟਿਆ ਜਾ ਰਿਹਾ, ਲੁੱਟਿਆ ਜਾ ਲੁੱਟਿਆ
ਜਾ ਰਿਹਾ।
ਹੁਣ ਦੇਖੋ ਜੀ, ਇੱਕ ਟਰਾਲੀ ਵਾਲਾ ਵੀਰ ਹਰਿਆਣੇ ਤੋਂ ਆਇਆ ਜਾਂ ਰਾਜਸਥਾਨ ਤੋਂ ਆਇਆ, ਵਿਚਾਰਾ
ਰਾਜਸਥਾਨ ਸੇ ਜਾ।
ਹਾਂਜੀ
ਦਾਲ ਲਿਆਇਆ, ਸੁੱਕਾ ਰਾਸ਼ਨ ਜਾਂ ਫੀਡ ਲਿਆਇਆ, ਉਹਨੇ ਆ ਕੇ ਦੇਖਿਆ ਵੀ ਕਿੱਥੇ ਦੇਵਾਂ, ਸਾਰਾ ਦਿਨ ਉਹ ਘੁੰਮਦਾ ਪੁੱਛਦਾ ਹਨਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਸਹੀ ਲੋੜਵੰਦ ਆ ਉਹ ਤਾਂ ਹੱਥ ਜੋੜੀ ਜਾਂਦੇ ਵੀ ਸਾਡੇ ਕੋਲ ਬਹੁਤ ਆ।
ਹਾਂਜੀ
ਜਿਹੜੇ ਸੜਕਾਂ ਤੇ ਖੜੇ ਨੇ ਮੌਕਾ ਪ੍ਰਸਤ ਲੋਕ, ਉਹ ਫਿਰ ਉਹਨਾਂ ਤੋਂ ਲੁੱਟ ਕੇ ਲਿਜਾ ਰਹੇ ਨੇ।
ਹਾਂਜੀ ਹਾਂਜੀ
ਸ਼ਾਮ ਨੂੰ ਫਿਰ ਉਹਨੇ ਟਰਾਲੀ ਖਾਲੀ ਕਰਨੀ ਆ, ਉਹਨੂੰ ਮਜਬੂਰੀ ਬਸ ਫਿਰ ਉਹਨਾਂ ਲੋਕਾਂ ਨੂੰ ਦੇਣਾ ਪੈਂਦਾ ਜਿਹੜੇ ਜਮ੍ਹਾਂਖੋਰੀ ਕਰ ਰਹੇ ਨੇ, ਜਿਹੜੇ ਵੇਚੀ ਜਾ ਰਹੇ ਨੇ।
ਹਾਂਜੀ ਹਾਂਜੀ
ਇਸ ਕਰਕੇ ਥੋੜਾ ਅਕਲ ਨਾਲ ਆਪਾਂ ਦਾਨ ਕਰੀਏ।
ਬਿਲਕੁਲ ਜੀ, ਬਿਲਕੁਲ।
ਸਮਾਨ ਵੀਰ ਹੁਣੀ ਦੱਸਦੇ ਆ ਵੀ ਬਹੁਤ ਆ ਗਿਆ ਸਾਡੇ ਕੋਲੇ, ਪੰਦਰਾਂ ਵੀਹ ਦਿਨ ਵੇਟ ਕਰੀਏ, ਪਾਣੀ ਘਟਣ ਦਾ ਇੰਤਜ਼ਾਰ ਕਰੀਏ, ਇੱਥੇ ਆਈਏ, ਪਹਿਲਾਂ ਆ ਕੇ ਮਿਲੀਏ ਇਹਨਾਂ ਨਾਲ, ਬੰਦਿਆਂ ਨਾਲ ਆ ਕੇ ਆਪਾਂ ਹੌਸਲਾ ਅਫਜ਼ਾਈ ਕਰੀਏ ਇਹਨਾਂ ਦੀ ਵੀ ਤੁਹਾਡੇ ਨਾਲ ਆ ਬਾਈ, ਦੱਸੋ ਲੋੜ ਕੀ ਆ, ਤੇ ਫਿਰ ਉਹ ਲੋੜ ਪੂਰੀ ਕਰੀਏ।
ਇਹ ਆਪਣੇ ਆਪ 'ਚ ਹੀ ਬਹੁਤ ਹੌਸਲੇ 'ਚ ਨੇ ਲੋਕ। ਆ ਦੇਖੋ ਬਾਈ ਜੀ ਹੁਣੀ ਹੁਣ ਪ੍ਰਸ਼ਾਦਾ ਲੈ ਕੇ ਆਏ, ਪ੍ਰਸ਼ਾਦਾ ਲੈ ਕੇ ਆਏ ਖਾਲਸਾ ਜੀ। ਆ ਪ੍ਰਸ਼ਾਦਾ ਵੰਡਦੇ ਫਿਰਦੇ ਆ ਬਾਈ ਹੁਣੀ, ਗੁਰੂ ਕਾ ਲੰਗਰ। ਆ ਦੇਖੋ ਬਾਪੂ ਜੀ ਦੇ ਕੋਲੇ ਪ੍ਰਸ਼ਾਦਾ ਵਾ ਤੇ ਨਾਲ ਦਾਲਾਂ ਵਾ, ਤੇ ਇਹ ਜਿੱਥੇ ਜਿੱਥੇ ਬੰਦੇ ਬੈਠੇ ਨੇ ਹਰ ਇੱਕ ਦੇ ਮੂੰਹ ਤੱਕਰ ਦਾਣਾ ਪਹੁੰਚਾ ਰਹੇ ਨੇ। ਇਹ ਇਹ ਗੁਰੂ ਦੇ ਲੋਕ, ਉਹ ਸੱਚੇ ਪਾਤਸ਼ਾਹ waheguru ਦੇ ਲੋਕ ਭਗਤ ਨੇ, ਬੰਦੇ ਨੇ, ਮੈਂਬਰ ਨੇ, ਜਿਹਨੇ ਬਾਬੇ ਨਾਨਕ ਨੇ ਵੀਹਾਂ ਰੁਪਈਆਂ ਦਾ ਚਲਾਇਆ ਲੰਗਰ ਅੱਜ ਦੁਨੀਆ 'ਚ ਅਰਬਾਂ ਖਰਬਾਂ ਦਾ ਹੋ ਕੇ ਚੱਲ ਰਿਹਾ। ਤੇ ਪੰਜਾਬ ਦੇ ਇਸ ਪਾਸੇ ਜਿੱਥੇ ਲੋਕਾਂ ਨੂੰ ਹੱਥ ਚੜਾ ਤੇ ਵੀ ਸਾਨੂੰ ਸਮਾਨ ਨਹੀਂ ਚਾਹੀਦਾ, ਉਸ ਪਾਸੇ ਬਹੁਤ ਤਬਾਹੀ ਆਈ ਆ, ਉਸ ਪਾਸੇ ਬਹੁਤ ਵੱਡਾ ਨੁਕਸਾਨ ਹੋਇਆ। ਜਿੱਡਾ ਇੱਧਰ ਹੋਇਆ ਉੱਡਾ ਹੀ ਉੱਧਰ ਵੀ ਹੋਇਆ, ਪਰ ਉੱਧਰ ਉਨੀ ਮਿਹਰਬਾਨ ਨਹੀਂ ਦੁਨੀਆ ਜਿੰਨੀ ਇੱਧਰਲੇ ਪਾਸੇ ਸਾਡੇ ਪੰਜਾਬੀ ਭਰਾਵਾਂ ਨੇ ਮਿਹਰਬਾਨੀ ਕੀਤੀ ਆ। ਤੇ ਪਰ ਆਪਾਂ ਸਾਰੇ ਥੋੜ੍ਹਾ ਜਿਹਾ ਵਿਚਾਰ ਕੇ ਲੋਕਾਂ ਦੀ ਮਦਦ ਕਰੀਏ।
ਇਹ ਬਾਬਾ ਬੁੱਢਾ ਸਾਹਿਬ ਤੋਂ ਬਾਬੇ ਕਾਰ ਸੇਵਾ ਵਾਲੇ ਬਾਬੇ ਸ਼ਬੇਗ ਸਿੰਘ ਹੋਣੀ ਰੋਜ਼ ਗੱਡੀ ਭੇਜਦੇ ਹੈਗੇ। ਉਹ ਕਹਿੰਦੇ ਨੇ ਪੱਕੇ ਪੜਾਅ ਦਾ ਲੰਗਰ ਬਹੁਤ ਲੱਗੇ ਨੇ,
ਕਈਆਂ ਦੇ ਤੇ ਘਰਾਂ ਨੇ
ਜੀ,
ਪਰ ਜਿਹੜੀ ਸੰਗਤ
ਭਰ ਲਏ, ਘਰ ਭਰ ਲਏ ਆ, ਤੇ
ਚੱਲ ਫਿਰ ਕੇ
ਚੱਲ ਫਿਰ ਕੇ ਬੰਨਾਂ ਤੇ ਬੈਠੀ, ਸਾਈਡਾਂ ਤੇ ਬੈਠੀ ਆ, ਉਹਨਾਂ ਕੋਲ ਲੰਗਰ ਵੀ ਪਹੁੰਚਾ ਕੇ ਆਓ।
ਕਈ ਜਿਹੜੇ ਸ਼ਰਮ ਸ਼ਰਮ 'ਚ ਹੀ ਮਰ ਗਏ ਆ। ਉਹ ਗੱਲਾਂ ਦੇ ਗੱਲਾਂ ਦੇ ਇਹਨਾਂ ਦੇ ਵਿਚਾਰੇ
ਇਹ
ਬਾਤ ਸਹੀ, ਬਾਤ।
ਕਈ ਦੇ ਵਿਚਾਰੇ ਇਸ ਤਰ੍ਹਾਂ ਹੀ ਆਪਦੇ
ਉਹ ਉਹ ਜਾ ਸਕਦਾ।
ਹਾਂਜੀ, ਮੈਂ ਕੀ ਕਹਿੰਦੇ ਭੈਣੇ?
ਜਿਨ੍ਹਾਂ ਦੀ ਹੁਣ ਜ਼ਮੀਨ ਆਵੇ, ਸਾਡੀ ਜ਼ਮੀਨ ਤੇ ਜਿਹਦੇ ਚ ਇਸ ਟਾਈਮ ਤੇ ਆਕਣ ਬੋਰਡ ਚੱਲ ਰਿਹਾ ਆ, ਤੇ ਜਿਹੜੇ ਤੇ ਲੋਕ ਤਗੜੇ ਆ ਉਹਨਾਂ ਦੀਆਂ ਤੇ ਉਹਨਾਂ ਨੇ ਤਾਂ ਆਪਦਾ ਖਾ ਹੀ ਲੈਣਾ, ਤੇ ਜਿਨ੍ਹਾਂ ਸਾਡੇ ਕੋਲ ਦੋ ਦੋ ਕਿੱਲੇ ਪੈਲੀ ਆ, ਕਿੱਲਾ ਕਿੱਲਾ ਜ਼ਮੀਨ ਆ ਸਾਡੇ ਕੋਲ, ਅਸੀਂ ਤੇ ਇਹੋ ਜ਼ਮੀਨ ਦਾ ਹੀ ਸਾਨੂੰ ਆਸਰਾ ਸੀ, ਤੇ ਗਾੜੀ ਅਸੀਂ ਦਸ ਦਸ ਬਾਰਾਂ ਬਾਰਾਂ ਜੀ ਬਣੇ ਇੱਕ ਇੱਕ ਘਰ।
ਜੀ ਜੀ। ਹੂੰ। ਤੇ ਜਿਹੜੇ ਲੋਕ ਲੈਣ ਵਾਲੇ ਆ ਉਹ ਲਈ ਵੀ ਜਾਂਦੇ ਤੁਹਾਤੋਂ, ਤੁਸੀਂ ਮੰਗ ਵੀ ਨਹੀਂ ਸਕਦੇ।
ਜਿਹੜੇ ਲਈ ਜਾਂਦੇ ਆ, ਜਿਹੜੇ ਕੋਈ ਉਹੋ ਜਿਹੇ ਆ, ਉਹ ਤੇ ਟਰਾਲੀਆਂ ਮਗਰ ਭੱਜ ਵੀ ਜਾਂਦੇ, ਫੜ ਵੀ ਲਿਆਉਂਦੇ।
ਜਿਹੜੇ ਜੀ ਇਹਨਾਂ ਇਹਨਾਂ ਕੋਲ ਨਹੀਂ ਪਹੁੰਚ ਹੋਣੀ।
ਅਸੀਂ ਤੇ ਟਰਾਲੀ ਮਗਰ ਜਾਣ ਵਾਲੇ ਨਹੀਂ ਗੇ।
ਸ਼ਰਮ ਆਉਂਦੀ ਹੈ ਜੀ ਇਸ ਗੱਲ ਦੀ, ਮੰਗਣ ਲੱਗਿਆ ਵੀ ਠੀਕ ਹੈ।
ਵੇਖੋ, ਆਹ ਭੈਣ ਆਈ ਆ
ਹਾਂਜੀ।
ਦੇਖੋ ਜਿਹੜੇ ਜ਼ਮੀਰਾਂ ਵਾਲੇ ਲੋਕ ਨੇ,
ਬਣਾ ਵੀਰ ਜੀ।
ਮੇਨ ਅਫਸਰਾ ਗੱਲ ਇਹ ਹੀ ਹੈ ਜਿਹੜੀ ਬੀਬੀ ਕਰਦੀ ਏ।
ਹਾਂ, ਜਿਹੜੇ ਲੋਕ ਜ਼ਮੀਰਾਂ ਵਾਲੇ ਨੇ ਉਹਨਾਂ ਦੇ ਮੂਹਰੇ ਤਾਂ ਹੱਥ ਵੀ ਨਹੀਂ।
ਹੁਣ ਸੱਤ ਤੋਂ ਡੁੱਬ ਗਿਆ ਝੋਨਾ, ਗਾਂਹ ਹੋਇਆ ਨਹੀਂ ਜਾਂਦਾ, ਉਹ ਤਿੱਖੇ ਨੇ, ਉਹ ਲਈ ਜਾਂਦੇ ਨੇ।
ਕਈਆਂ ਲੋਕਾਂ ਨੇ ਤੇਈਆਂ ਨੇ ਸੱਤਰ ਸੱਤਰ ਕਿਲੋ ਪੱਤੀ ਜੋੜ ਲਈ ਸੀ,
ਸੱਤਰ ਕਿਲੋ
ਹੂੰ।
ਪੱਤੀ।
ਜਿਹੜੇ ਟਰਾਲੀਆਂ ਮਗਰ ਭੱਜੇ ਫਿਰਦੇ ਆ, ਜਿਨ੍ਹਾਂ ਭੱਜ ਭੱਜ ਕੇ ਜੋੜ ਲਿਆ, ਤੇ ਜਿਹੜੇ ਸਾਡੇ ਵਰਗੇ ਆ ਜ਼ਿਮੀਂਦਾਰ, ਉਹ ਅਸੀਂ ਬੈਠੇ ਭੁੱਖੇ ਵੇਖੀ ਜਾਂਦੇ ਮੂੰਹ ਚੁੱਕ ਕੇ ਵੀ ਹੁਣ ਅਸੀਂ ਖਾਈਏ ਕੀ,
ਹੁਣ
ਮੈਂ ਗੱਲ
ਪਾਣੀ ਵੱਲ ਵੇਖ ਵੇਖ ਕੇ ਜੀ ਲੈਂਦੇ ਅਸੀਂ।
ਇਹਨਾਂ ਕੋਲੇ ਤਾਂ ਜੇ ਕੋਈ ਦੇਣ ਆਊਗਾ ਤਾਂ ਲੈਣਾ, ਜਿਵੇਂ ਬਾਪੂ ਜੀ ਹੁਣੀ ਪ੍ਰਸ਼ਾਦਾ ਦੇਣ ਆਏ ਨੇ, ਹੁਣ ਇਹਨਾਂ ਨੇ ਮਗਰ ਭੱਜ ਕੇ ਤਾਂ ਲੈਣਾ ਨਹੀਂ।
ਉਹ ਭੈਣ ਆ ਦਰਿਆ ਤੋਂ ਆਈ ਜੀ, ਆਹ ਭੈਣ ਦਰਿਆ ਤੋਂ ਆਈ ਆ ਤੇ ਉਹਦੇ ਬੱਚਿਆਂ ਦੀਆਂ ਨਾ ਚੱਪਲਾਂ ਟੁੱਟੀਆਂ ਸੀ ਤੇ ਹੁਣ ਇੱਥੇ ਚੱਪਲਾਂ ਵਾਲੇ ਆਏ ਆ।
ਇਹਦਾ ਵਿਚਾਰੇ ਦਾ ਚੂਕਣਾ ਮੁੰਡੇ ਦਾ ਟੁੱਟਾ ਏ।
ਮੈਂ ਕਿਹਾ ਲੈ ਲਓ, ਉਹ ਕਹਿੰਦੀ ਵੀਰ ਸ਼ਰਮ ਆਉਂਦੀ ਆ ਇੱਥੋਂ।
waheguru.
ਆ ਮੁੰਡਾ ਬੈਠਾ, ਇਹ ਉਹਦੇ ਘਰ ਵਾਲਾ ਵਾ,
ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਨਾ।
ਗਾਂਹ ਚਲਾ ਜਾਂਦਾ, ਉਦੋਂ ਲਿਆ ਨਹੀਂ ਜਾਂਦਾ।
ਉਹਦਾ ਚੂਕਣਾ ਟੁੱਟਾ ਵਾ, ਢਾਈ ਲੱਖ ਰੁਪਈਆ ਵਿਚਾਰੇ ਨੇ ਜ਼ਮੀਨ ਵੇਚ ਕੇ ਲਾਇਆ।
ਆ ਆ ਵੇਖੋ, ਇਹ ਦਰਿਆ ਦੇ ਵਿੱਚੋਂ ਆਏ ਜੇ ਨਿਕਲ ਕੇ, ਇਹਨਾਂ ਕੋਲੇ ਰਿਸ਼ਤੇਦਾਰਾਂ ਕੋਲੇ
ਉਹ ਇਸ ਟਾਈਮ ਤੇ ਸਾਡੇ ਮਾਮੇ ਦਾ ਸਹੁਰੇ ਦਾ ਪੁੱਤ ਵਾ, ਅਸੀਂ ਉਹਨੂੰ ਗਲ ਨਾਲ ਲਾ ਲਿਆ ਵੀ ਆਓ ਗੱਫਾ ਪਾਣੀ ਛਕੋ, ਦਾਣੇ
ਆ ਦੇਖੋ ਪ੍ਰਸ਼ਾਦਾ ਵਰਤਾਉਣ ਆਏ ਬਾਈ।
ਜਿੱਥੇ ਸਾਡੇ
ਆਪਣੇ ਕੋਲ ਹੈਗੇ, ਜੇ ਅਸੀਂ ਚਟਣੀ ਨਾ ਖਾਵਾਂਗੇ ਚਟਣੀ ਨਾ ਖਾ ਲਿਓ, ਜੇ ਅਸੀਂ ਚਾਰ ਨਾ ਖਾਵਾਂਗੇ ਭਾਈ ਸੀਗਾ ਚਾਰ ਨਾ ਖਾ ਲਿਓ। ਅਸੀਂ ਆੜ੍ਹਤ ਤੋਂ ਲਿਆਉਣੇ, ਆੜ੍ਹਤਾਂ ਦਾ ਕੰਮ ਸਾਡਾ ਠੱਪ ਹੋ ਗਿਆ। ਅਸੀਂ ਤੇ ਲਾ ਕੇ ਦੋ ਦੋ ਲੱਖ ਰੁਪਈਆ ਰੋੜ ਕੇ ਤੇ ਬਹਿ ਗਏ ਆ।
ਹੁਣ ਇਹਨਾਂ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਗਈ ਆ, ਇਹਨਾਂ ਦੀਆਂ ਮ ਲੀੜਾ ਕੱਪੜਾ ਵੀ ਭਿੱਜ ਗਿਆ, ਕਿਤਾਬਾਂ ਕਾਪੀਆਂ 'ਚ ਵੀ ਪਾਣੀ ਫਿਰ ਗਿਆ।
ਬੱਚਿਆਂ ਦੀਆਂ ਸਾਡੇ ਦੀਆਂ ਪੜ੍ਹਾਈਆਂ ਖਰਾਬ ਹੋਈਆਂ ਵਾ।
ਇੱਥੇ ਤਾਂ ਹਜੇ ਬੰਨ ਦੇ ਇੱਧਰ ਬੈਠੇ ਆ, ਜਿਹੜੇ ਬੰਨ ਦੇ ਅੰਦਰ ਬੈਠੇ ਆ ਨਾ, ਉਹਨਾਂ ਦੇ ਤਾਂ ਬੱਚਿਆਂ ਦਾ ਸਾਰਾ ਕੁਝ ਹੀ ਖਰਾਬ ਹੋ ਗਿਆ।
ਨਹੀਂ, ਜਿਹੜੇ ਬੰਨੋਂ ਪਾਰੋਂ ਆਏ ਆ। ਹਾਂਜੀ, ਨਹੀਂ ਨਹੀਂ, ਅਸੀਂ ਤੇ ਆਪਣਾ ਤਾਂ ਘਰ ਇਹ ਵਿਚਾਰੇ ਆਏ ਸਾਡੇ ਰਿਸ਼ਤੇਦਾਰ ਆ, ਇਹ ਆ
ਤੁਸੀਂ ਕਿੱਧਰੋਂ ਆਏ ਹੋ?
ਕਈ ਚੱਪਲਾਂ ਲਿਆ ਉੱਥੋਂ।
ਵਿਚਾਰੇ।
ਬੰਡਾਲਾ ਪਿੰਡ, ਤੁਹਾਡਾ ਪਿੰਡ ਸਾਰਾ ਡੁੱਬ ਗਿਆ ਪੁੱਤ, ਹਨਾ? ਕਿੰਨੇ ਜੀ ਕਿੰਨੇ ਜੀ ਆ ਪੁੱਤ ਘਰ 'ਚ?
ਬਾਈਕਾਂ ਬੜੀਆਂ ਜੀ ਲਾਗੇ ਲਾਗੇ ਬਾਈਕਾਂ ਬਹੁਤ ਆ।
ਇਹਨਾਂ ਨੂੰ ਵਿਚਾਰਿਆਂ ਨੂੰ ਆਪਾਂ ਦਈਏ
ਘਰ 'ਚ ਵੈਸੇ ਚਾਰ ਜੀ ਆ ਵੈਸੇ ਮਤਲਬ ਕਿ
ਅੱਛਾ,
ਮਾੜੇ ਜਿਹੜੇ ਇਹਨਾਂ ਨੂੰ ਕਰਕੇ।
ਤੇ ਦੂਜੇ ਜਠਾਣੀ ਦੇ ਦੋ ਤਿੰਨ ਬੱਚੇ ਉਹਨਾਂ ਦੇ ਨੇ, ਮਤਲਬ ਕਿ ਉਹਨਾਂ ਦੇ ਹਸਬੈਂਡ ਨੇ।
ਤੇ ਹਾਂਜੀ,
ਤੁਸੀਂ ਹੁਣ ਘਰ ਛੱਡ ਕੇ ਇੱਥੇ ਬਾਹਰ ਆ ਗਏ ਹੈ ਬੰਨ ਤੋਂ।
ਇੱਥੇ ਆਉਂਦਾ ਬਾਪੂ ਜੀ ਬੜਾ ਕੁਛ ਆ, ਪਰ ਇੱਥੇ ਇਹ ਗੱਲ ਆ ਵੀ ਜਿਹੜੇ ਭੱਜਣ ਨੱਠਣ ਵਾਲੇ ਉਹ
ਹਾਂਜੀ।
ਤੁਸੀਂ ਵੀ ਬਾਈ ਬਡਾਲੇ ਤੋਂ ਆ?
ਭੱਜ ਭੱਜ ਕੇ ਘਰ ਭਰੀ ਜਾ।
ਹਾਂਜੀ, ਬੰਡਾਲੇ ਤੋਂ।
ਇੱਕ ਜੀ ਆਉਂਦਾ
ਤੁਹਾਡਾ ਘਰ ਡੁੱਬ ਗਿਆ।
ਹਾਂਜੀ, ਸਾਰਾ।
ਤੁਹਾਡੇ ਕਿੰਨੇ ਬੱਚੇ ਆ?
ਤੇ ਗਾਂਹ ਦੇ ਸਪਲਾਈ ਕਰ।
ਕਿੱਥੇ ਆ?
ਹਾਂਜੀ।
ਇੱਕ ਆਹ ਬੱਚਾ ਵਾ ਇਹਨਾਂ ਦਾ, ਇੱਕ ਆਹ ਬੱਚਾ ਵਾ। ਤੇ ਇਹ ਹੁਣ ਰਿਸ਼ਤੇਦਾਰਾਂ ਦੇ ਘਰੇ ਬੈਠੇ ਆ ਦੋਨੋਂ, ਹਸਬੈਂਡ ਵਾਈਫ ਰਿਸ਼ਤੇਦਾਰਾਂ ਦੇ ਘਰੇ ਬੈਠੇ ਆਪਣੇ ਬੱਚਿਆਂ ਨੂੰ ਲੈ ਕੇ। ਤੇ ਬੱਚਿਆਂ ਦੀਆਂ ਕਿਤਾਬਾਂ, ਕਾਪੀਆਂ, ਕੱਪੜੇ ਕੁੱਪੜੇ ਚੱਕਣ ਦਾ ਸਮਾਂ ਮਿਲ ਗਿਆ ਸੀਗਾ? ਵਰਦੀਆਂ ਵਰਦੀਆਂ
ਕਿੱਥੇ ਮਿਲਿਆ ਸਮਾਂ, ਕਿੱਥੇ ਮਿਲਿਆ, ਤਾਂ ਕੋਈ ਨਹੀਂ ਮਿਲਿਆ।
ਮਿਲਿਆ ਨਹੀਂ ਸਮਾਂ।
ਨਹੀਂ, ਉਹ ਤਾਂ ਇੰਨੇ ਨੇ ਪਾਣੀ ਚੋਂ
ਤੇ ਜਿਹੜੀ ਜਿਵੇਂ ਘਰ 'ਚ ਕਣਕ ਕੁਣਕ ਪਈ ਡਰੰਮਾਂ ਦੇ ਵਿੱਚ ਜਾਂ ਹੋਰ ਐਦਾਂ, ਲੋਕ ਜਕਾਰੇ ਲਾਉਂਦੇ ਫਿਰਦੇ ਆ ਬਾਈ, ਗੱਡੀਆਂ ਭਰੀਆਂ ਰਾਸ਼ਨ ਦੀਆਂ, ਪਾਣੀ ਦੀਆਂ, ਐ ਵੰਡਦੇ ਫਿਰਦੇ ਆ ਬਾਈ। ਕਮੀ ਕਿਸੇ ਚੀਜ਼ ਦੀ ਨਹੀਂ ਇੱਥੇ, ਗੁਰੂ ਦੀ ਬੜੀ ਕਿਰਪਾ ਵਾ। ਪਰ ਇਹਨਾਂ ਲੋਕਾਂ ਦਾ ਦੁੱਖ ਦੇਖੋ, ਬੱਚਾ ਹੱਥ 'ਚ ਰੋਟੀਆਂ ਫੜ ਕੇ ਬਾਬਾ ਜੀ ਤੋਂ ਲੈ ਕੇ ਚੱਲਿਆ, ਕਿਉਂਕਿ ਕਿਸੇ ਦੇ ਬਗਾਨੇ ਥਾਂ ਤੇ ਬੈਠੇ ਆ ਘਰੇ ਆ ਕੇ, ਹਨਾ। ਪ੍ਰਸ਼ਾਦਾ ਪਾਣੀ ਘਰੋਂ ਕੁਛ ਨਹੀਂ ਲੈ ਕੇ ਆਏ, ਖਾਲੀ ਹੱਥੀਂ ਆ ਗਏ ਇਹਨਾਂ ਦੇ ਘਰੇ ਬੈਠੇ। ਕੱਪੜੇ ਵੀ ਇਹਨਾਂ ਦੇ ਪਾ ਰਹੇ ਨੇ ਆ ਕੇ, ਔਰ ਪ੍ਰਸ਼ਾਦਾ ਵੀ ਇਹਨਾਂ ਦਾ ਦਿੱਤਾ। ਜਿਵੇਂ ਉਹ ਕਹਿੰਦੇ ਅਸੀਂ ਨੂਣ ਨਾ ਖਾਵਾਂਗੇ, ਤੈਨੂੰ ਨੂਣ ਨਾ ਖਵਾਵਾਂਗੇ ਭਾਈ। ਪਰ ਚਲੋ ਪ੍ਰਸ਼ਾਦਾ ਪਾਣੀ ਤਾਂ ਸੰਗਤਾਂ ਦੇ ਹੀ ਜਾਂਦੀਆਂ, ਪਰ ਜ਼ਿੰਦਗੀ ਦੀਆਂ ਹੋਰ ਕਿੰਨੀਆਂ ਜ਼ਰੂਰਤਾਂ। ਬੱਚੇ ਪੜ੍ਹਦੇ ਸੀ, ਕੋਈ ਪੰਜਵੀਂ 'ਚ ਪੜ੍ਹਦਾ ਸੀ, ਕੋਈ ਛੇਵੀਂ 'ਚ ਪੜ੍ਹਦਾ ਸੀ, ਉਹਨਾਂ ਦੀ ਕਿਤਾਬਾਂ ਕਾਪੀਆਂ, ਉਹਨਾਂ ਦੇ ਸਕੂਲ ਤਾਂ ਬੰਦ ਪਏ ਹੀ ਆ, ਪਰ ਆਪਣੇ ਬੱਚਿਆਂ ਦੀ ਜਿਹੜੇ ਆਮ ਲੋਕ ਆ ਉਹਨਾਂ ਦੇ ਹੁਣ ਜਿਵੇਂ ਸੱਤ ਤਰੀਕ ਤੱਕ ਸਕੂਲ ਬੰਦ ਆ, ਅੱਠ ਨੂੰ ਬੱਚੇ ਸਕੂਲੇ ਚਲੇ ਜਾਣਗੇ, ਆਪਾਂ ਤਿਆਰ ਕਰਕੇ ਜੂੜੇ ਕਰਕੇ ਸੋਹਣੇ ਬਣਾ ਕੇ ਭੇਜ ਦੇਣੇ ਆ। ਪਰ ਇਹਨਾਂ ਦੇ ਬੱਚੇ ਤਾਂ ਅਸੀਂ ਸਕੂਲ ਵੀ ਨਹੀਂ ਜਾ ਸਕਦੇ, ਕਿਉਂਕਿ ਸਕੂਲ ਵੀ ਡੁੱਬ ਗਏ ਜਿਹੜੇ ਸਕੂਲਾਂ 'ਚ ਪੜ੍ਹਦੇ ਸੀ ਬੱਚੇ। ਔਰ ਦੂਸਰਾ ਇਹਨਾਂ ਬੱਚਿਆਂ ਦੀ ਕਿਤਾਬ ਕਾਪੀ, ਇਹਨਾਂ ਦਾ ਲੀੜਾ ਕੱਪੜਾ ਸਾਰਾ ਕੁਝ ਡੁੱਬ ਗਿਆ, ਵਰਦੀਆਂ ਸਾਰਾ ਕੁਝ ਬੱਚਿਆਂ ਦਾ ਉੱਥੇ ਹੀ ਰਹਿ ਗਿਆ ਘਰ 'ਚ ਹੀ। ਇਹਨਾਂ ਨੂੰ ਕਿਸ਼ਤੀਆਂ 'ਚ ਬਿਠਾ ਕੇ ਲੋਕ ਲੈ ਆਏ ਇੱਥੇ ਤੱਕ। ਕਿਵੇਂ ਆਏ ਬਾਈ ਮੀਂਹ 'ਚ ਪਾਣੀ 'ਚ ਤੁਸੀਂ ਇੱਥੇ ਫਿਰ ਕਿਵੇਂ ਆਏ? ਤੁਰ ਕੇ ਹੀ ਆ ਗਏ ਸੀ ਪਹਿਲਾਂ? ਪਹਿਲਾਂ ਹੀ ਪਹਿਲਾਂ ਹੀ ਆ ਗਏ ਸੀ, ਪਰ ਸਮਾਨ ਨਹੀਂ ਚੱਕ ਹੋਇਆ। ਬਡਾਲਾ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹਾ। ਇਹਨਾਂ ਦੇ ਤੁਹਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਦੂਰ ਆ ਬਾਈ?
ਇਹ ਤੋਂ ਹੈਗਾ ਜੀ ਛੇ ਕਿਲੋਮੀਟਰ।
ਛੇ ਕਿਲੋਮੀਟਰ ਆ, ਬਿਲਕੁਲ ਬੰਨ ਤੇ ਆ, ਯਾਨੀ ਕਿ ਬਾਰਡਰ ਤੇ ਬੈਠੇ ਆ ਇੱਕ ਕਿਸਮ ਦੇ, ਹਨਾ।
ਹਾਂਜੀ ਹਾਂਜੀ।
ਤੇ ਇਹ ਲੋਕ
ਇਹਦਾ ਵੀਰ ਦਾ ਚੂਕਨੇ ਦਾ ਆਪਰੇਸ਼ਨ ਹੋਇਆ ਜੀ।
ਚੂਲਾ ਟੁੱਟਿਆ ਹੋਇਆ ਸੀ ਬਾਈ ਦਾ, ਚੂਲੇ ਦੀ ਸਰਜਰੀ ਹੋਈ ਹੈ।
ਹਾਂਜੀ।
ਦੇਖੋ ਇਹਦੇ ਵਿੱਚ ਕਿੰਨਾ ਪਰਹੇਜ਼ ਰੱਖਣਾ ਪੈਂਦਾ ਚੂਲੇ ਦੀ ਸਰਜਰੀ 'ਚ, ਭਾਰ ਨਹੀਂ ਚੱਕਣਾ, ਤੁਰਨਾ ਨਹੀਂ, ਮਾੜਾ ਜਿਹਾ ਸਲਿੱਪ ਹੋ ਗਿਆ, ਉਹ ਲੋਹੇ ਦਾ ਐਡਾ ਵੱਡਾ ਅੰਦਰ ਇੰਪਲਾਂਟ ਹੁੰਦਾ, ਉਹ ਮਾੜੀ ਜਿਹੀ ਗੱਲ ਹਿੱਲ ਜੁੱਲ ਹੋ ਗਈ, ਉਹ ਨਿਕਲ ਜਾਊ ਜਾਂ ਟੁੱਟ ਜਾਊਗਾ।
ਆਹ ਪਿੱਛੇ ਦੋ ਬੱਚੇ ਆ।
ਤੇ ਦੋ ਢਾਈ ਲੱਖ ਲਾ ਕੇ ਪਹਿਲਾਂ ਉਹ ਸਰਜਰੀ ਕਰਾਈ ਆ, ਉੱਤੋਂ ਬਿਪਤਾ ਪੈ ਗਈ। ਮਤਲਬ ਐਸੀ ਤਰ੍ਹਾਂ ਦੀਆਂ ਬਹੁਤ ਕਹਾਣੀਆਂ ਨੇ ਜਿਹੜੀਆਂ ਤੁਹਾਨੂੰ ਇੱਥੇ ਆ ਕੇ ਪਤਾ ਲੱਗਣੀਆਂ। ਪਰ ਇੱਥੇ ਆਵੋ, ਐਵੇਂ ਟਰਾਲੀਆਂ ਭਰ ਭਰ ਨਾ ਲਿਆਵੋ, ਪਹਿਲਾਂ ਆਪ ਆਵੋ, ਆ ਕੇ ਦੇਖੋ, ਮਿਲੋ ਆ ਕੇ। ਇਸ ਵੀਰ ਦਾ ਘਰ 'ਚ ਪਾਣੀ ਉਤਰਨ ਨੂੰ ਹਜੇ ਕਿੰਨਾ ਟਾਈਮ ਲੱਗੂ ਵੀਰੇ? ਕਿੰਨਾ ਕਿੰਨਾ ਪਾਣੀ ਹੈ ਪਿੰਡ ਘਰ 'ਚ?
ਵੀਰ ਜੀ, ਜਦੋਂ ਪਿੱਛੋਂ ਪਾਣੀ ਬੰਦ ਹੋਊਗਾ ਨਾ ਆਉਣਾ ਤੇ ਫਿਰ ਤੁਹਾਡੇ ਪੰਦਰਾਂ ਦਿਨ ਘੱਟ ਘੱਟ ਤੱਕ।
ਲੱਕ ਹਾਂ, ਫੇਰ ਇੱਥੋਂ ਕੱਢਣ ਲੱਗਣਾ। ਹਜੇ ਤਾਂ ਪਾਣੀ ਵਗੀ ਜਾ ਰਿਹਾ, ਜਦੋਂ ਪਿਛਲਾ ਪਾਣੀ ਮੁੱਕੂਗਾ ਫੇਰ ਹੌਲੀ ਹੌਲੀ ਪਾਣੀ ਖੜੂਗਾ, ਫੇਰ ਪਾਣੀ ਵਹਿਣ ਲੱਗਣਾ ਥੱਲੇ।
ਹਾਂਜੀ ਹਾਂਜੀ, ਇਹਦੇ ਪਿੱਛੋਂ ਆਈ ਜਾ ਰਿਹਾ।
ਇਸ ਕਰਕੇ ਸਬਰ ਨਾਲ ਤੇ ਸੰਤੋਖ ਨਾਲ ਤੇ ਆ ਕੇ ਇਹਨਾਂ ਲੋਕਾਂ ਦੀ ਆਪਾਂ ਸਾਰੇ ਸਾਰ ਲਈਏ, ਬਾਂਹ ਫੜੀਏ। ਇਹ ਪਿੰਡ ਹੈਗਾ ਵਾ ਰੁਕ ਰੁਕ ਰੁਕਣ ਵਾਲਾ, ਰੁਕਣੇ ਵਾਲਾ, ਬਾਣਾ ਵਾਲੀ ਬਸਤੀ ਵੀ ਕਹਿੰਦੇ ਤੇ ਰੁਕਣੇ ਵਾਲਾ ਪਿੰਡ ਆ।
ਰੁਕਣੇ ਵਾਲਾ ਜੀ, ਰੁਕਣੇ ਵਾਲਾ। ਹਾਂਜੀ, ਬਾਣ ਵਾਲੀ ਬਸਤੀ ਵੀ ਕਹਿੰਦੇ ਆ।
ਤੇ ਤੁਹਾਨੂੰ ਵੀ ਬੇਨਤੀ ਹੈ ਵੀ ਥੋੜਾ ਰੁਕਣ ਦੀ ਲੋੜ ਆ ਤੁਹਾਨੂੰ ਵੀ, ਤੇ ਇੱਥੇ ਫੇਰ ਆਇਓ ਰੁਕ ਕੇ ਥੋੜਾ ਜਿਹਾ। Waheguru ਜੀ ਕਾ ਖਾਲਸਾ, waheguru.
ਰੁਕਣੇ ਵਾਲਾ ਦਾ ਜਿਹੜਾ ਥੇ ਹੈ ਨਾ ਜੀ, ਉਹ ਇੱਥੋਂ ਡੇਢ ਕਿਲੋਮੀਟਰ ਆ ਇੱਧਰਲੇ ਬੰਨੇ।
ਅੱਛਾ ਜੀ, ਅੱਛਾ ਜੀ,
ਇਹ ਮਤਲਬ ਯਾਨੀ ਬਾਣ ਵਾਲੀ ਬਸਤੀ, ਬਾਣਾ ਵਾਲੀ ਬਸਤੀ, ਇਹਦੇ ਜਾਤ ਬਾਣ ਹੈ, ਬਾਣ
ਬਾਣਾ ਵਾਲੀ।
ਇਹ 'ਚ ਕਿੰਨੇ ਪਰਿਵਾਰ ਆ ਜੀ ਇਸ ਬਸਤੀ 'ਚ?
ਬਾਣ। ਇਹ ਤੇ ਮਤਲਬ ਹੁਣ ਬਦਲ ਬੜੇ ਹੋ ਗਏ, ਜਦੋਂ ਮੈਂ ਦਸ ਤੇ ਕੰਮ ਦਾ ਉਦੋਂ ਪਤਾ
ਤੇਰਾ ਕੀ ਨਾਮ ਪੁੱਤ? ਗੁਰਨੂਰ ਸਿੰਘ। ਕਿਹੜੀ ਕਲਾਸ ਪੜ੍ਹਦਾ ਸੀ ਪੁੱਤ? ਸੈਕੰਡ ਦੇ ਵਿੱਚ। ਤੇਰਾ ਸਕੂਲ ਕਿੱਥੇ ਆ?
ਜਦੋਂ ਮੈਂ ਮਤਲਬ ਕੰਮ ਕਰਦਾ ਸੀ ਨਾ।
ਬਰਨਾਲੇ 'ਚ ਹੀ ਆ। ਸਕੂਲ 'ਚ ਵੀ ਪਾਣੀ ਭਰ ਗਿਆ।
ਉਹ ਸਾਰਾ ਏਰੀਆ ਪਾਣੀ 'ਚ।
ਗੁਰਨੂਰ ਉਰੇ ਆ ਮੇਰੇ ਕੋਲ, ਇੱਥੇ ਆ ਖੜਾ ਹੋ ਕੇ, ਉਰੇ ਆ ਜਾ।
ਉਹ ਚੱਪਲ ਵੇਖੋ ਭਾਜੀ, ਵੱਡੇ ਬੱਚੇ ਦੀ ਕਿਸੇ ਪਾ ਰੱਖੀ ਆ ਤੇ ਮੈਂ ਕਿਹਾ ਇੱਥੋਂ ਲੈ ਲਓ, ਕਹਿੰਦੇ ਨਹੀਂ ਸ਼ਰਮ ਆਉਂਦੀ ਉੱਥੇ ਜਾ।
ਹਾਂ, ਜਿਹੜੇ ਜਿਹੜੇ ਜਾਗਦੀ ਜ਼ਮੀਰ ਵਾਲੇ ਆ ਉਹ ਤਾਂ ਮੰਗਦੇ ਨਹੀਂ ਬਾਈ, ਕਹਿੰਦਾ ਬੱਚੇ ਦੇ ਚੱਪਲਾਂ ਹੈ ਨਹੀਂ ਪੈਰਾਂ 'ਚ ਤੇ ਮੰਗਣ ਨੂੰ ਕਹਿੰਦਾ ਸ਼ਰਮ ਆਉਂਦੀ।
ਜਿਹੜੇ ਜਾਗਦੀ ਜ਼ਮੀਰ ਵਾਲੇ ਉਹਦੇ ਮੰਗਣ ਤੋਂ ਸ਼ਰਮ ਆਉਂਦੀ।
ਇਹ ਉਹ ਲੋਕ ਨੇ ਜਿਹੜੇ ਭੱਜਦੇ ਨਹੀਂ ਟਰਾਲੀਆਂ ਮਗਰ। ਜਿਨ੍ਹਾਂ ਨੂੰ ਤੁਸੀਂ ਦੇਈ ਤੁਰੇ ਜਾਂਦੇ ਹੋ ਬਾਈ, ਉਹਨਾਂ ਨੇ ਉਹੀ ਚੱਪਲਾਂ ਇਹਨਾਂ ਨੂੰ ਵੇਚਣੀਆਂ ਬਾਅਦ 'ਚ। ਗੁਰਨੂਰ ਫਸਟ ਕਲਾਸ 'ਚ ਪੜ੍ਹਦਾ ਤੇ ਸਕੂਲ ਡੁੱਬ ਗਿਆ ਇਹਦਾ। ਤੇਰਾ ਕੀ ਨਾਂ ਪੁੱਤ? ਫਤਿਹ ਸਿੰਘ। ਫਤਿਹ ਸਿੰਘ ਹਜੇ ਸਕੂਲ ਜਾਣ ਲੱਗਣਾ ਇਹਨੇ ਹਜੇ, ਹਨਾ? ਤੇ ਮਤਲਬ ਹੁਣ ਇੱਕ ਸਾਲ ਲੇਟ ਚਲੇ ਜਾਣਾ ਸਕੂਲ ਇਹਦਾ, ਇੱਕ ਸਾਲ ਲੱਗ ਜਾਣਾ ਇੱਥੇ ਆਮ ਜਨ ਜੀਵਨ ਨਾਰਮਲ ਹੋਣ ਨੂੰ। ਸਾਡੇ ਨਾਲ ਅੱਜ ਸਾਡੀ ਟੀਮ ਦੇ ਮੈਂਬਰ ਆਏ ਹੋਏ ਸਾਰੇ, ਤੇ ਗੁਰਧਿਆਨ ਸਿੰਘ ਹੁਣੀ, ਭਗਤ ਪੂਰਨ ਸਿੰਘ ਸੇਵਾ society ਵਾਲੇ ਵੀਰ ਆਏ ਹੋਏ ਨੇ।
ਆ ਜਾਓ ਬੱਚੇ, ਆ ਜਾਓ, ਗਾਂਹ ਆ ਜਾਓ, ਗਾਂਹ ਆ ਜਾਓ ਪੁੱਤ, ਗਾਂਹ ਆ ਜਾਓ।
ਹਾਂਜੀ ਹਾਂਜੀ ਬੇਟਾ, ਦੱਸੋ ਦੱਸੋ ਪੁੱਤ।
ਆਓ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਪੁੱਤ। ਆ ਜਾ ਨੀ ਧੀਏ ਤੂੰ ਵੀ। ਸਤਿ ਸ਼੍ਰੀ ਅਕਾਲ। ਠੀਕ ਹੈ ਪੁੱਤ, ਕਿਹੜੀ ਕਲਾਸ ਪੜ੍ਹਦੀ? ਪਲੱਸ ਟੂ ਹੋ ਗਈ ਤੇਰੀ?
ਸਾਰੀਆਂ
ਤਿੰਨਾਂ ਦੀ ਪਲੱਸ ਟੂ ਹੋ ਗਈ।
ਹਾਂਜੀ, ਪਲੱਸ ਟੂ।
ਕਾਲਜ ਕੀਤੀ ਹੈ ਪਲੱਸ ਟੂ ਆਰਟਸ ਦੇ ਵਿੱਚ, ਚਾਰਾਂ ਨਹੀਂ?
ਹਾਂਜੀ।
ਠੀਕ ਹੈ, ਹੁਣ ਅੱਗੇ ਕੀ ਕਰਨਾ ਫਿਰ? ਐਕਟਿੰਗ ਕੀਤੀ ਹੈ ਪਲੱਸ ਟੂ?
ਨਹੀਂ, ਮੈਂ ਐਤਕੀ ਕੀਤੀ ਆ।
ਤੂੰ ਐਕਟਿੰਗ ਕੀਤੀ ਹੈ, ਤੁਸੀਂ ਤਿੰਨ ਸਾਲ ਹੋ ਗਏ, ਤੁਸੀਂ ਦੋਸਤ, ਤੁਸੀਂ ਚਾਰ ਸਾਲ ਹੋ ਗਏ।
ਦੋ ਸਾਲ ਹੋ ਗਏ, ਸਾਢੇ ਚਾਰ ਸਾਲ।
ਚਾਰ ਸਾਲਾਂ ਤੋਂ ਕੀ ਕਰ ਰਹੇ ਹੋ?
ਪਹਿਲਾਂ ਵੀ ਪਾਣੀ ਆ ਗਿਆ ਜਦੋਂ ਕਰਨੇ ਸੀ, ਆਈਲੈਟਸ ਕਰਦੇ ਸੀ, ਉਦੋਂ ਪਾਣੀ ਆ ਗਿਆ।
ਮਤਲਬ ਤੇਈ ਚ?
ਸ- ਹਾਂਜੀ, ਸਾਢੇ ਪੰਜ ਬੈਂਡ ਆਏ ਤੇ ਡੈਡੀ ਕਹਿੰਦੇ ਸੀ ਕਿ ਗਾਂਹ ਕਰਾਵਾਂਗੇ ਤੇ ਪਾਣੀ ਆ ਗਿਆ, ਫੇਰ ਸਾਡਾ ਉੱਥੇ ਰਹਿ ਗਿਆ ਕੰਮ।
ਹੂੰ
ਦੋ ਹਜ਼ਾਰ ਚੌਵੀ ਚ ਮਸਾਂ ਹੀ ਕੰਮ ਸਾਡਾ ਚੱਲਿਆ ਤੇ ਦੋ ਹਜ਼ਾਰ ਪੱਚੀ ਆਇਆ ਤੇ ਗਾਂਹ ਫੇਰ ਕੰਮ ਠੱਪ ਹੋ ਗਿਆ।
ਹੂੰ ਦੇਖੋ ਬੱਚੀ ਦੱਸਦੀ ਆ ਵੀ ਪਹਿਲਾਂ ਤੇਈ ਚ ਪਾਣੀ ਆ ਗਿਆ, ਉਦੋਂ ਮੈਂ ਪੜ੍ਹਾਈ ਕਰਦੀ ਆਈਲੈਟਸ ਦੇ ਬੈਂਡ ਲਏ ਸੀ ਤੇ ਪਲੱਸ ਟੂ ਕਰਕੇ ਹਟ ਗਈ ਸੀਗੀ ਵੀ ਬਾਹਰ ਜਾਊਂਗੀ।
ਸਾਡਾ ਕੋਈ।
ਡੈਡੀ ਕਹਿੰਦਾ ਸੀ ਪੁੱਤ ਕਰਦੇ ਹਾਂ ਆਪਾਂ ਹੱਲ। ਹੜ੍ਹ ਆ ਗਿਆ ਤੇਈ ਚ, ਉਦੋਂ ਇੱਕ ਸਾਲ ਪਿੱਛੇ ਪੈ ਗਏ। ਚੌਵੀ ਚ ਆ ਕੇ ਦੁਬਾਰਾ ਮਾੜਾ ਮੋਟਾ ਖੜੇ ਹੋਏ ਸੀ, ਹੁਣ ਛੱਬੀ ਦੇ ਚੌ- ਪੱਚੀ ਦੇ ਵਿੱਚ ਆ ਕੇ ਮਾੜਾ ਮੋਟਾ ਫੇਰ ਕੁਛ ਕਰਨਾ ਸੀ, ਹੁਣ ਧੀ ਕਹਿੰਦੀ ਫੇਰ ਹੜ੍ਹ ਆ ਗਏ। ਤੇ ਚਾਰ ਸਾਲ ਹੋ ਗਏ ਕਹਿੰਦੀ ਮੇਰੀ ਪਲੱਸ ਟੂ ਕੀਤੀ ਨੂੰ, ਗੈਪ ਇੰਨਾ ਪੈ ਗਿਆ ਦੁਬਾਰਾ ਪੜ੍ਹਾਈ ਸ਼ੁਰੂ ਕਰਨ ਦਾ, ਨਾ ਇੱਧਰ ਜੋਗੀ ਨਾ ਉੱਧਰ ਜੋਗੀ। ਤੇ ਨਹੀਂ ਅਖੀਰ ਕੀ ਜ਼ਿਮੀਂਦਾਰ ਬੰਦਾ, ਆਮ ਬੰਦਾ, ਮਿਡਲ ਕਲਾਸ ਬੰਦਾ ਕੀ ਕਰਦਾ, ਹ- ਘਰ ਲੱਭ ਕੇ ਹੱਥ ਪੀਲੇ ਕਰ ਦੇਣਗੇ। ਇਹਦੀ ਜ਼ਿੰਦਗੀ 'ਚ ਹੜ੍ਹਾਂ ਨੇ ਕੀ ਰੋਲ ਅਦਾ ਕੀਤਾ ਇਹ ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ, ਇਹ ਸਮਝ ਵੀ ਨਹੀਂ ਸਕਦੇ, ਪਰ ਇਹਨੂੰ ਸਾਰੀ ਜ਼ਿੰਦਗੀ ਇਹ ਹੜ੍ਹ ਦਰਦ ਦਿੰਦੇ ਰਹਿਣਗੇ, ਤਕਲੀਫ ਦਿੰਦੇ ਰਹਿਣਗੇ ਵੀ ਜੇ ਕਿਤੇ ਹੜ੍ਹ ਨਾ ਆਉਂਦੇ ਤਾਂ ਮੇਰੀ ਜ਼ਿੰਦਗੀ 'ਚ ਕੁਛ ਐਦਾਂ ਹੋਣਾ ਸੀ। ਤੇ ਜੇ ਹੜ੍ਹਾਂ ਦਾ ਕੋਈ ਹੱਲ ਹੋਇਆ ਹੁੰਦਾ, ਕੋਈ ਸਰਕਾਰਾਂ ਨੇ ਚੰਗੇ ਬੰਨ੍ਹ ਬਣਾਏ ਹੁੰਦੇ, ਚੰਗੇ ਤਰੀਕੇ ਨਾਲ ਇਹਨਾਂ ਦੀ ਰੋਕਥਾਮ ਕੀਤੀ ਹੁੰਦੀ, ਤਾਂ ਮੇਰੀ ਜ਼ਿੰਦਗੀ ਐ ਨਹੀਂ ਐਦਾਂ ਹੋਣੀ ਸੀ, ਹੈ ਨਾ। ਕੀ ਨਾਮ ਪੁੱਤ ਤੇਰਾ?
ਵਰਿੰਦਰ ਕੌਰ।
ਵਰਿੰਦਰ ਕੌਰ। ਵਰਿੰਦਰ ਕੌਰ, ਤੇਰੀ ਇਹ ਵੀਡੀਓ ਆਪਾਂ ਦਿਖਾ ਸਕਦੇ ਹਾਂ ਲੋਕਾਂ ਨੂੰ? ਨਹੀਂ ਦੱਸ ਕੋਈ ਪੁੱਛ ਕੇ ਪੁੱਤ ਦਿਖਾ ਸਕਦੇ ਹਾਂ? ਠੀਕ ਆ। ਹਾਂ ਪੁੱਤ, ਤੇਰਾ ਕੀ ਨਾਂ?
ਮੇਰਾ ਸੁਖਮਨ।
ਸੁਖਮਨ।
ਹਾਂਜੀ।
ਸੁਖਮਨ, ਤੂੰ ਕਿਹੜੇ ਸੰਨ ਚ ਪਲੱਸ ਟੂ ਕੀਤੀ ਹੈ ਪੁੱਤ?
ਅਭੀ ਹੁਣੇ ਪੇਪਰ ਦਿੱਤੇ ਆ।
ਇਸ ਵਾਰੀ। ਹੁਣ ਅੱਗੇ ਕੀ ਕਰਨਾ ਚਾਹੁੰਦੀ ਆ?
ਹਾਂਜੀ। ਆਈਲੈਟਸ ਕਰਨੀ ਸੀ ਤੇ ਪਾਣੀ ਆ ਗਿਆ ਫਿਰ।
ਪਾਣੀ ਆ ਗਿਆ ਤੇ ਫਿਰ ਆਈਲਟਸ ਕਰਕੇ ਪੜ੍ਹਨ ਜਾਣਾ ਬਾਹਰ?
ਹਾਂਜੀ। ਹਾਂਜੀ।
ਠੀਕ ਆ ਪੁੱਤ। ਤੇ ਕੋਚਿੰਗ ਲਈ ਹੈ ਕੋਈ ਤੂੰ?
ਨਹੀਂ, ਹਜੇ ਤਾਂ ਲੈ ਲੈਣੀ ਸੀਗੀ ਤੇ ਪਾਣੀ ਆ ਗਿਆ, ਉਸ ਤੋਂ ਬਾਅਦ
ਹੂੰ।
ਪਲੱਸ ਟੂ ਇੱਕ ਹੀ ਕੀਤੀ ਹੈ ਜੀ।
ਪਾਪਾ ਕਹਿੰਦੇ ਪੈਸੇ ਨਹੀਂ ਹੈਗੇ ਹਜੇ।
ਹੁਣ ਦੇਖੋ ਇਹ ਬੱਚੀ ਦੀਆਂ ਫੀਸਾਂ ਕੌਣ ਦੇਊਗਾ? ਹੁਣ ਜੇ ਇਹ ਬੱਚੀ ਨੇ ਕੋਈ ਕੋਚਿੰਗ ਲੈਣੀ ਹੈ, ਪੜ੍ਹਾਈ ਕਰਨੀ ਆ, ਅੱਠ ਤੋਂ ਸੱਤ ਤੋਂ ਅੱਠ ਹਜ਼ਾਰ ਰੁਪਏ ਮਹੀਨੇ ਦੀ ਉਹਨਾਂ ਦੀ ਫੀਸ ਆ। ਸਾਰਾ ਕੁਝ ਤਾਂ ਰੁੜ ਗਿਆ। ਝੋਨਾ ਆਉਣਾ ਸੀ, ਉਹਦੇ ਤੋਂ ਚਾਰ ਪੈਸੇ ਬਚਣੇ ਸੀ, ਫਸਲਵਾੜੀ ਤੋਂ ਮੱਝਾਂ ਦਾ ਦੁੱਧ ਵੇਚਣਾ ਸੀ, ਉਹਦੇ ਤੋਂ ਚਾਰ ਪੈਸੇ ਬਚਣੇ ਸੀ। ਅੱਜ ਤਾਂ ਇਹ ਹਾਲਾਤ ਆ ਵੀ ਆਪ ਕਿਸੇ ਤੋਂ ਲੈ ਕੇ ਖਾਣ ਵਾਲੀ ਗੱਲ ਹੋਈ ਪਈ ਆ, ਵੀ ਦੂਜਾ ਦੂਜੇ ਵੱਲ ਦੇਖਣਾ ਪੈ ਰਿਹਾ ਵੀ ਪ੍ਰਸ਼ਾਦੇ ਵਾਲੇ ਆਏ ਨਹੀਂ ਹਜੇ, ਐਂ ਦੇਖੀ ਜਾਂਦੇ ਬੈਠੇ ਬਾਹਰ। ਤੇ ਕਿੱਥੇ ਇਹ ਲੋਕ ਸੁਪਨੇ ਸੀ ਇਹਨਾਂ ਦੇ, ਉਹਨਾਂ ਨੂੰ ਪੂਰੇ ਕਰਨ ਵਾਸਤੇ ਕਦਮ ਦਰ ਕਦਮ ਮੰਜ਼ਿਲ ਵੱਲ ਵਧ ਰਹੇ ਸੀ, ਤੇ ਕਿ ਅੱਜ ਮੰਜ਼ਿਲ ਦੇ ਵਿਚਾਲੇ ਐਡਾ ਵੱਡਾ ਹੜ੍ਹ ਆ ਗਿਆ, ਸਮੁੰਦਰ ਬਣ ਗਿਆ ਸਾਰਾ ਵੱਡਾ। ਤੇ ਹਾਂ ਪੁੱਤ, ਤੂੰ ਕਿਹੜੇ ਸੰਨ 'ਚ ਕੀਤੀ ਪਲੱਸ ਟੂ?
ਦੋ ਹਜ਼ਾਰ ਬਾਈ 'ਚ।
ਦੋ ਹਜ਼ਾਰ ਬਾਈ 'ਚ। ਤੇ ਪੁੱਤ ਹੁਣ ਅੱਗੇ ਕੀ ਕਰਨ ਬਾਰੇ ਸੋਚਿਆ?
ਗ੍ਰੈਜੂਏਸ਼ਨ ਜਾਂ ਆਈਲੈਟਸ।
ਗ੍ਰੈਜੂਏਸ਼ਨ ਕਰਨੀ ਹੈ ਜਾਂ ਆਈਲੈਟਸ ਕਰਨੀ ਹੈ? ਦੇਖੋ ਇਹ ਇਹ ਯੰਗ ਕੁੜੀਆਂ ਸਾਡੇ ਪੰਜਾਬ ਦੀਆਂ, ਇਹ ਰੁਕਣੇ ਵਾਲਾ ਪਿੰਡ ਆ ਤੇ ਇਸ ਪਿੰਡ ਦੀਆਂ ਚਾਰ ਕੁੜੀਆਂ ਸਾਨੂੰ ਦੇਖ ਕੇ ਇੱਥੇ ਪਹੁੰਚੀਆਂ, ਆਪਣੀ ਗੱਲ ਕਰਨ ਵਾਸਤੇ ਆਪ ਅੱਗੇ ਆਈਆਂ ਵੀ ਅਸੀਂ ਆਪਣਾ ਘੱਟੋ ਘੱਟ ਦੱਸੀਏ ਤਾਂ ਸਹੀ, ਬਿਆਨ ਤਾਂ ਕਰੀਏ ਵੀ ਸਾਨੂੰ ਕੀ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਇਹ ਬੱਚੀਆਂ ਦੀ ਪੜ੍ਹਾਈ ਹੁਣ ਨਾ ਤਾਂ ਸਰਕਾਰਾਂ ਉਹ ਨਾਅਰਾ ਤਾਂ ਲਾ ਦਿੰਦੀਆਂ ਬੇਟੀ ਬੜਾ ਬਚਾਓ ਬੇਟੀ ਪੜ੍ਹਾਓ, ਨਾ ਤਾਂ ਇਹਨਾਂ ਦੀ ਕੋਈ ਫੀਸ ਆ ਜਿਹੜੀ ਮਾਫ ਕਰਦੇ ਆ। ਅੱਜ ਪਲੱਸ ਟੂ ਤੋਂ ਬਾਅਦ ਬੱਚਿਆਂ ਨੇ ਕੋਈ ਹਾਇਰ ਐਜੂਕੇਸ਼ਨ ਲੈਣੀ ਹੋਵੇ ਕਿਤੇ ਫ੍ਰੀ ਨਹੀਂ ਮਿਲ ਰਹੀ। ਕੋਈ ਬੱਚਿਆਂ ਨੇ ਕੋਚਿੰਗ ਲੈਣੀ ਆ, ਇਹਨਾਂ ਬੱਚਿਆਂ ਨੇ ਯੂਪੀਸੀ ਯੂਪੀਐਸ ਦੀ ਤਿਆਰੀ ਕਰਨੀ ਆ, ਜਾਂ ਕਿਸੇ ਬੱਚੇ ਨੇ ਚਲੋ ਆਈਲੈਟਸ ਵਰਗੀਆਂ ਪੜ੍ਹਾਈਆਂ ਤਾਂ ਆਪਦੇ ਤਰੀਕੇ ਨਾਲ ਬੰਦਾ ਕਰ ਲੈਂਦਾ, ਪਰ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਬੱਚੇ ਅਫਸਰ ਬਣਨਾ ਚਾਹੁੰਦੇ ਨੇ, ਉਹਨਾਂ ਦੇ ਵਾਸਤੇ ਕੋਈ ਉਪਰਾਲੇ ਨਹੀਂ ਕੀਤੇ ਜਾਂਦੇ। ਤੇ ਜਿਹੜੇ ਇੱਦਾਂ ਦੇ ਹੜ੍ਹ ਪੀੜਤ ਲੋਕ ਨੇ, ਇਹਨਾਂ ਦੇ ਘਰਾਂ ਦੇ ਵਿੱਚ ਤਾਂ ਇੱਕ ਇੱਕ ਸਾਲ ਇਹ ਹੋਰ ਪਿੱਛੇ ਚਲੇ ਗਏ ਨੇ ਤੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਅੱਗੇ ਇੱਕ ਅੰਧੇਰਾ ਜਿਹੜਾ ਦਿਖ ਰਿਹਾ, ਉਹਦੇ ਵਾਸਤੇ ਕੋਈ ਚਾਨਣ ਮਨਾਰਾ ਬਣ ਕੇ ਅੱਗੇ ਆਵੇ, ਇਹਨਾਂ ਲੋਕਾਂ ਦੀ, ਇਹਨਾਂ ਬੱਚਿਆਂ ਦੀ ਬਾਂਹ ਫੜੇ। ਪੁੱਤ ਦੇਖੋ, ਅਸੀਂ ਤਾਂ ਤੁਹਾਡੀ ਇੱਕ ਮਦਦ ਕਰ ਸਕਦੇ ਹਾਂ। ਜੇ ਤੁਸੀਂ ਕੋਈ ਕੋਚਿੰਗ ਲੈਣਾ ਚਾਹੁੰਦੇ ਹੋ, ਮੰਨ ਲਓ ਆ ਜਿਹੜੇ ਅੱਜ ਕੱਲ੍ਹ ਕੋਰਸ ਹੁੰਦੇ ਨੇ ਕੰਪਿਊਟਰ ਦੇ, ਹੈ ਨਾ, ਜਿਵੇਂ ਟੈਲੀ ਦਾ ਕੋਰਸ ਹੋ ਗਿਆ, ਦੂਜਾ ਕਿਹੜਾ ਹੁੰਦਾ ਕੋਰਸ ਕੰਪਿਊਟਰ ਦਾ ਜਿਹੜਾ ਕਰਦੇ ਹਾਂ ਆਪਾਂ, ਏ ਆਈ ਦਾ ਕੋਰਸ, ਤੇ ਇਹ ਸਾਰੇ ਕੋਰਸ ਕਰਕੇ ਨਾ ਚੰਗੀਆਂ ਜੋਬਾਂ ਮਿਲ ਸਕਦੀਆਂ ਪੁੱਤ ਤੁਹਾਨੂੰ। ਜੇ ਤੁਸੀਂ ਅੱਗੇ ਪੜ੍ਹਾਈ ਕਰ, ਤੇਰੀ ਪਰਸੈਂਟੇਜ ਕੀ ਸੀ?
Eighty eight.
ਅੱਸੀ। ਤੇਰੀ ਪਰਸੈਂਟੇਜ ਕੀ ਸੀ ਪੁੱਤ? ਹੈ ਨੱਬੇ। ਇੱਧਰ ਆ, ਜਿਹੜੇ ਨੱਬੇ ਵਾਲੇ ਬੱਚੇ ਨੇ, ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੀ ਸਕਾਲਰਸ਼ਿਪ ਦੇ ਰਹੇ ਹਾਂ ਸਾਡੀ ਸੰਸਥਾ ਵੱਲੋਂ। ਤੂੰ ਆਪਣੇ ਪਾਪਾ ਨਾਲ ਪ੍ਰੋਗਰਾਮ ਬਣਾ ਕੇ ਉੱਥੇ ਆਇਓ, ਜੇ ਤੁਸੀਂ ਅੱਗੇ ਫਰਦਰ ਪੜ੍ਹਨਾ ਚਾਹੁੰਦੇ ਆ, ਅਸੀਂ ਤੁਹਾਡੀ ਫੀਸ ਦੇ ਸਕਦੇ ਹਾਂ ਪੁੱਤ, ਹਨਾ। ਪੜ੍ਹਾਈ ਕਰ, ਆਈਲੈਟਸ ਵਾਲਾ ਕੰਮ ਨਹੀਂ ਅਸੀਂ ਕਰਾ ਸਕਦੇ, ਕਿਉਂਕਿ ਅਸੀਂ ਤਾਂ ਬੇਨਤੀ ਕਰਦੇ ਹਾਂ ਬੱਚੇ ਨਾ ਜਾਣ, ਇੱਥੇ ਰੁਕਣ, ਹਨਾ। ਚਲੋ ਘਰਾਂ ਦੀਆਂ ਮਜਬੂਰੀਆਂ ਪੁੱਤ, ਹੁਣ ਧੀਆਂ ਨੇ ਪੜ੍ਹ ਲਿਖ ਕੇ ਜੇ ਬਾਹਰ ਜਾਣਗੀਆਂ, ਘਰਾਂ ਦੀ ਹਾਲਤ ਬਦਲੂਗੀ ਥੋੜ੍ਹੀ ਬਹੁਤੀ, ਹੈ ਨਾ, ਮਾਂ ਪਿਓ ਨੂੰ ਤੁਹਾਡੇ ਤੋਂ ਉਮੀਦਾਂ। ਪਰ ਇੱਥੇ ਰਹਿ ਕੇ ਵੀ ਤੁਸੀਂ ਜਿਵੇਂ ਇੱਕ ਏ ਆਈ ਦੇ ਕੋਰਸ ਕਰ ਸਕਦੇ ਹੋ। ਇੱਥੇ ਵੀਰਾ ਸਾਨੂੰ ਮਿਲਿਆ ਸੀ, ਉਹ ਏ ਆਈ ਦੇ ਕੋਰਸ ਕਰਾਉਂਦਾ ਫ੍ਰੀ ਆਨਲਾਈਨ। ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦਿੰਦੇ ਹਾਂ। ਗੁਰਿੰਦਰ ਸਿੰਘ, ਵਰਿੰਦਰ ਸਿੰਘ, ਤੁਹਾਨੂੰ ਅਸੀਂ ਉਹਨਾਂ ਦਾ ਨੰਬਰ ਦੇ ਦਿੰਦੇ ਹਾਂ ਪੁੱਤ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਪੱਚੀ ਤੋਂ ਤੀਹ ਹਜ਼ਾਰ ਰੁਪਏ ਮਹੀਨਾ ਤੁਸੀਂ ਘਰੇ ਬੈਠੇ ਹੀ ਕਮਾ ਸਕਦੇ ਹੋ ਏ ਆਈ ਦੇ ਕੋਰਸ ਕਰਕੇ। ਔਰ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਮਹੀਨਾ ਉਹ ਕਹਿੰਦਾ ਮੈਂ ਆਪ ਦੇਊਂਗਾ ਟ੍ਰੇਨਿੰਗ ਦੇ ਦੌਰਾਨ ਵੀ ਤੁਹਾਨੂੰ, ਜੇ ਤੁਸੀਂ ਮੇਰਾ ਕੰਮ ਕਰੋਗੇ ਸਿੱਖ ਕੇ। ਇੱਥੇ ਬੰਨ੍ਹ ਤੇ ਹੀ ਫਿਰਦਾ ਬਾਈ ਤੁਹਾਡੇ ਪਿੰਡ ਵਾਲੇ ਤੇ। ਕਿਹੜੇ ਪਿੰਡ ਤੇ ਸੀ ਉਹ?
ਆਮ ਚੱਕ।
ਹਮਚੱਕ। ਉੱਥੇ ਉਹਨਾਂ ਨੇ ਲਾਇਆ ਹੋਇਆ ਵਾ ਆਪਣਾ ਦੂਜਾ ਟੈਂਟ ਲਾਇਆ ਹੋਇਆ ਉੱਥੇ, ਉਹ ਉੱਥੇ ਬੈਠੇ ਨੇ ਟੀਮ ਲੈ ਕੇ ਪੂਰੀ ਆਪਣੀ। ਆ ਨੰਬਰ ਤੇਰੇ ਪਾਪਾ ਨੂੰ ਆ ਨੰਬਰ ਦੇ ਦਿੰਦੇ ਤੁਹਾਨੂੰ ਪੁੱਤ, ਅਸੀਂ ਉਹਨਾਂ ਦਾ ਪਰਚੀ ਤੇ ਲਿਖ ਕੇ ਦੇ ਦੇ ਪੁੱਤ ਨੰਬਰ ਇਹਨਾਂ ਨੂੰ, ਤੁਸੀਂ ਉਹਨਾਂ ਨਾਲ ਸੰਪਰਕ ਕਰੋ। ਜਿਹੜੇ ਬੱਚੇ ਪੜ੍ਹਨ ਵਾਲੇ ਨੇ ਪੁੱਤ, ਪੜ੍ਹੋ ਅੱਗੇ। ਆ ਹੜ੍ਹਾਂ ਹੁੜ੍ਹਾਂ ਵਾਲਾ ਜੇ ਤੁਹਾਡੇ ਵਰਗੇ ਬੱਚਿਆਂ ਚੋਂ ਕੋਈ ਡੀਸੀ ਬਣੂਗਾ ਨਾ, ਤਾਂ ਹੀ ਬਦਲ ਹੋਣਾ। ਹੁਣ ਜਿਹੜਾ ਡੀਸੀ ਲੱਗਿਆ ਹੋਇਆ ਉਹ ਤਾਂ ਮੰਨ ਲਓ ਯੂਪੀ ਦਾ ਹਨਾ, ਜਾਂ ਹਿਮਾਚਲ ਦਾ ਜਾਂ ਦਿੱਲੀ ਦਾ, ਤੇ ਜਾਂ ਉਹ ਮੰਨ ਲਓ ਸਿਲਵਰ ਸਪੂਨ ਦੇ ਨਾਲ ਜੰਮੇ ਹੋਏ ਅਫਸਰਾਂ ਦੇ ਬੱਚੇ ਆ ਪਹਿਲਾਂ ਹੀ, ਤੇ ਫਿਰ ਉਹ ਉਹਨਾਂ ਨੂੰ ਗਰਾਊਂਡ ਲੈਵਲ ਤੇ ਉਹ ਨਹੀਂ ਪਤਾ ਜਿਹੜਾ ਤੁਹਾਨੂੰ ਪਤਾ। ਜਿਹਦਾ ਆਪਦਾ ਘਰ ਹੜਿਆ ਪੁੱਤ, ਉਹ ਦੁੱਖ ਸਮਝਦਾ। ਅਸੀਂ ਅਸੀਂ ਸੇਵਾ ਕਰਦੇ ਹਾਂ ਪੁੱਤ, ਸਾਡੇ ਕੋਲੇ ਐਸੇ ਬੰਦੇ ਸਾਡੇ ਨਾਲ ਸੇਵਾ ਕਰਾਉਂਦੇ ਨੇ ਜਿਨ੍ਹਾਂ ਦੇ ਖੁਦ ਕੀੜੇ ਪਏ ਹੋਏ ਸੀ, ਕਿਸੇ ਦੇ ਸਿਰ 'ਚ, ਕਿਸੇ ਦੇ ਲੱਤ 'ਚ, ਕਿਸੇ ਦੇ ਪੈਰ 'ਚ। ਅੱਜ ਜਦੋਂ ਉਹ ਸੇਵਾ ਕਰਾਉਂਦੇ ਨਾ ਸਾਡੇ ਨਾਲ, ਉਹ ਕਿਸੇ ਦੇ ਕੀੜੇ ਕਢਾਉਂਦੇ ਆ, ਤਾਂ ਉਹਨਾਂ ਨੂੰ ਪਤਾ ਵੀ ਇਹਦਾ ਦਰਦ ਕੀ ਆ। ਆਪਾਂ ਸਮਝ ਨਹੀਂ ਸਕਦੇ ਉਸ ਗੱਲ ਨੂੰ। ਇਵੇਂ ਹੀ ਜਿਹੜੀ ਤਕਲੀਫ ਚੋਂ ਤੁਸੀਂ ਨਿਕਲ ਰਹੇ ਹੋ ਨਾ, ਉਹ ਤਕਲੀਫ ਤੁਹਾਨੂੰ ਹੀ ਪਤਾ ਪੁੱਤ। ਤੇ ਜਦੋਂ ਇਸ ਤਕਲੀਫ ਵਾਲੇ ਲੋਕਾਂ ਦੀ ਤੁਸੀਂ ਮਦਦ ਕਰੋਗੇ ਗਾਂਹ ਵੱਡੇ ਅਫਸਰ ਬਣ ਕੇ, ਤੇ ਉਹ ਕਿਸ ਤਰੀਕੇ ਨਾਲ ਤੁਸੀਂ ਕਰੋਗੇ, ਉਹ ਤੋਂ ਤੁਹਾਡੇ ਤੋਂ ਚੰਗਾ ਕੁਝ ਨਹੀਂ ਕਰ ਸਕਦਾ, ਕੋਈ ਵੀ ਨਹੀਂ ਕਰ ਸਕੂਗਾ। ਇਸ ਕਰਕੇ ਮੇਰੀ ਬੇਨਤੀ ਆ, ਆਪਾਂ ਆਈਲੈਟਸ ਵਾਲਾ ਥੋੜ੍ਹਾ ਜਿਹਾ ਛੱਡੋ ਕੰਮ, ਇੱਥੇ ਹੀ ਏ ਆਈ ਦੇ ਕੋਰਸ ਕਰੋ। ਆਹ ਵੀਰੇ ਦਾ ਨੰਬਰ ਸਾਨੂੰ ਵੀ ਇੱਥੇ ਹੀ ਮਿਲਿਆ ਸੀ, ਜਾਣਦੇ ਨਹੀਂ ਵੀਰੇ ਨੂੰ, ਪਰ ਬਾਈ ਹੁਣਾਂ ਨੇ ਬਹੁਤ ਵਧੀਆ ਸਾਡੇ ਨਾਲ ਗੱਲ ਕੀਤੀ। ਤੁਸੀਂ ਇੱਕ ਵਾਰੀ ਇਹਨਾਂ ਨੂੰ ਕਾਲ ਕਰੋ ਤੇ ਸੇਵਾ ਕਰਦੇ ਆ ਫ੍ਰੀ ਦੇ ਵਿੱਚ। ਚਾਰੇ ਕੁੜੀਆਂ ਤੁਸੀਂ ਇੱਧਰ ਆ ਭਾਈ, ਕੁੜੀਆਂ ਤੂੰ ਵੀ, ਤੈਨੂੰ ਜ਼ਿਆਦਾ ਟਾਈਮ ਹੋ ਗਿਆ ਵਿਹਲੀ ਨੂੰ, ਮੁੜ ਕੇ ਵਿਆਹ ਦੇਣੀ ਹੈ ਬਾਪੂ ਨੇ, ਫੇਰ ਕਹੇਂਗੀ ਵਿਆਹ ਤਾਂ ਮੈਨੂੰ ਗਾਣਾ ਜਿਹਾ ਲਾ ਦੇਣਾ ਉਹਨੇ ਬੇਬਾਬ ਲਾਵੇ। ਹੈਂ, ਆਹ ਨੰਬਰ ਦੇਤਾ ਪੁੱਤ, ਨੰਬਰ ਤੇ ਵੀਰੇ ਨੂੰ ਫੋਨ ਕਰੋ, ਕਰਕੇ ਪਾਪਾ ਹੁਣਾਂ ਨੂੰ ਨਾਲ ਲੈ ਕੇ ਉੱਥੇ ਜਾ ਕੇ ਹਮ ਕਿਹੜਾ ਹਮ ਚੱਕ ਪਿੰਡ, ਉੱਥੇ ਬੰਨ ਤੇ ਵੀਰਾ ਬੈਠਾ, ਉਹਨੂੰ ਹੁਣੇ ਮਿਲਿਆ ਉਹ ਜਾ ਕੇ ਹੁਣੇ।
ਆ ਚੱਕ।
ਕਈ ਵਾਰੀ ਕਿਸਮਤ ਕੋਈ ਦਰਵਾਜ਼ਾ ਹੀ ਖੋਲ੍ਹਦੀ ਹੁੰਦੀ ਆ। ਅਸੀਂ ਗੱਡੀ ਇੱਥੇ ਰੋਕੀ ਆ, ਅਸੀਂ ਗਾਂਹ ਵੀ ਰੋਕ ਸਕਦੇ ਸੀ ਕਿਤੇ, ਸ਼ਾਇਦ waheguru ਨੇ ਕੋਈ
ਹਾਂਜੀ।
ਇਹ ਤਾਂ ਵਾਪਸ ਫਿਰੋਜ਼ਪੁਰ ਨਿਕਲ ਚੱਲੇ ਸੀ।
ਸਬੱਬ ਬਣਾਉਣਾ ਹੋਵੇ। ਹਾਂਜੀ ਠੀਕ ਆ ਜੀ, waheguru ਜੀ ਕਾ ਖਾਲਸਾ, waheguru ਜੀ।